ਐਤਕੀ ਚੋਣ ਦੰਗਲ ਕਾਹਦਾ ਵੱਜਿਆ ਕਿ ਦਲ ਬਦਲੂਆਂ ਦੀ ਹਨੇਰੀ ਵਗ ਤੁਰੀ ਹੈ। Punjab ਅੰਦਰ ਮੰਨਿਆ ਜਾ ਰਿਹਾ ਕਿ ਆਪਰੇਸ਼ਨ ਲੋਟਸ ਅਸਲ ਦੇ ਵਿੱਚ ਹੁਣ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਜਿਹੜਾ ਆਪਰੇਸ਼ਨ ਲੋਟਸ, ਜਿਹਨੂੰ ਆਪਾਂ ਭਾਗ ਪਹਿਲਾ ਕਹਿ ਸਕਾਂਗੇ, ਉਹਦੇ ਸੰਬੰਧੀ ਜਿਹੜੀ ਵੱਡੇ ਪੱਧਰ ਉੱਤੇ ਗੱਲ ਸਾਹਮਣੇ ਆਈ ਹੈ, ਉਹ ਫੇਕ ਸੀ, ਉਹ ਬੋਗਸ ਸੀ। ਇਸ ਸਾਰੇ ਮਾਮਲੇ ਸੰਬੰਧੀ ਜਿੱਥੇ ਗੱਲ ਕਰਾਂਗੇ, ਉੱਥੇ ਨਾਲ ਕਿਉਂਕਿ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸਿਟਿੰਗ ਜਿਹੜੇ ਐਮਪੀ ਸਨ ਤੇ ਦੁਬਾਰਾ ਉਹਨਾਂ ਨੂੰ ਘੋਸ਼ਿਤ ਕੀਤਾ ਗਿਆ ਸੀ ਜਲੰਧਰ ਤੋਂ, ਉਹ ਜਿੱਥੇ ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ, ਉੱਥੇ ਨਾਲ ਹੀ ਜਿਹੜੇ ਸ਼ੀਤਲ ਅੰਗੁਰਾਲ ਨੇ, ਜਿਹੜੇ ਪੱਛਮੀ ਜਲੰਧਰ ਤੋਂ ਵਿਧਾਇਕ ਸਨ, ਉਹਨਾਂ ਨੇ ਵੀ ਜਿਹੜੀ ਹੈ ਭਾਜਪਾ ਜੁਆਇਨ ਕਰ ਲਈ ਹੈ। ਕਹਿਣ ਦਾ ਭਾਵ ਕਿ ਜਿਹੜਾ ਆਪਰੇਸ਼ਨ ਲੋਟਸ ਪਹਿਲਾ ਸੀਗਾ, ਉਹਦੇ ਮੁੱਖ ਸ਼ਿਕਾਇਤਕਰਤਾ ਜਿਹੜੇ ਸਨ ਉਹ ਸ਼ੀਤਲ ਅੰਗੁਰਾਲ ਸਨ, ਜਿਨ੍ਹਾਂ ਨੇ ਹੁਣ ਅਗਲਾ ਜਿਹੜਾ ਗੱਲ ਨਵੇਂ ਪਾਸੇ ਤੋਰੀ ਹੈ ਉਹ ਕਿਵੇਂ ਹੈ, ਉਸ ਉੱਤੇ ਚਰਚਾ ਕਰਾਂਗੇ। ਤੇ ਨਾਲ ਜਿਹੜੀ ਵੱਡੀ ਗੱਲ ਉੱਭਰ ਉੱਭਰ ਕੇ ਸਾਹਮਣੇ ਆਈ ਹੈ ਕਿ ਦਿੱਲੀ ਹੁਣ ਜੇਲ੍ਹ ਦੇ ਵਿੱਚੋਂ ਨਹੀਂ ਚੱਲੇਗੀ। ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਅਜਿਹੀ ਤਰ੍ਹਾਂ ਦਾ ਸੰਕੇਤ ਸਾਹਮਣੇ ਲਿਆਂਦਾ। ਸੋ ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ, ਚਰਚਾ ਲਈ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਆਪਰੇਸ਼ਨ ਲੋਟਸ ਦੀ ਬੜੀ ਚਰਚਾ ਰਹੀ ਪਿਛਲੇ ਸਮੇਂ। ਸੱਤਾ ਧਿਰ ਆਪ ਨੇ ਭਾਜਪਾ ਉੱਤੇ ਇਲਜ਼ਾਮ ਬੜੇ ਘੜੇ ਸੀ ਤੇ ਜਿਹੜੀ ਵਿਧਾਨ ਸਭਾ ਦੇ ਵਿੱਚ ਇਸ ਮਾਮਲੇ ਉੱਤੇ ਸਪੈਸ਼ਲ ਅਜਲਾਸ ਵੀ ਸੱਦਿਆ ਗਿਆ, ਤੇ ਉਸ ਚਰਚਾ ਮਗਰੋਂ ਅੱਜ ਇੱਕ ਨਵੀਂ ਤਰ੍ਹਾਂ ਦਾ ਖੁਲਾਸਾ ਹੋਇਆ ਕਿ ਉਹ ਆਪਰੇਸ਼ਨ ਲੋਟਸ ਜਿਹੜਾ ਉਹ ਫੇਕ ਸੀਗਾ, ਬੋਗਸ ਸੀ। ਤੇ ਦੂਜੇ ਬੰਨੇ ਕਿਉਂਕਿ ਅੱਜ ਆਪ ਦੇ ਜਿਹੜੇ ਸਿਟਿੰਗ ਐਮਪੀ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਜਿਹੜੀ ਹੈ ਜਿਮਨੀ ਚੋਣ ਜਲੰਧਰ ਦੀ ਲੜੀ ਜਿੱਤੀ, ਸੁਸ਼ੀਲ ਕੁਮਾਰ ਰਿੰਕੂ ਤੇ ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ, ਉਹਨਾਂ ਨੇ ਆਪ ਨੂੰ ਛੱਡ ਕੇ ਭਾਜਪਾ ਦਾ ਪੱਲਾ ਫੜ ਲਿਆ ਤੇ ਸ਼ੀਤਲ ਅੰਗੁਰਾਲ ਹੀ ਸਨ ਜਿਹੜੇ ਮੁੱਖ ਸ਼ਿਕਾਇਤਕਰਤਾ ਆਪਰੇਸ਼ਨ ਲੋਟਸ ਪਹਿਲੇ ਦੇ। ਡਾਕਟਰ ਸਾਹਿਬ, ਪਿਛਲੇ ਲੋਟਸ ਤੋਂ ਆਪਾਂ ਅਗਲੇ ਲੋਟਸ ਵੱਲ ਆਈਏ, ਸਾਰੀ ਕਹਾਣੀ ਦੱਸਿਓ ਕਿ ਇਹ ਸਾਰਾ ਕੁਝ ਅਗਲੇ ਸਮੇਂ ਕਿਵੇਂ ਰਹਿਣ ਵਾਲਾ ਤੇ ਪਿਛਲੇ ਸਮੇਂ ਕਿਵੇਂ ਸੀ। ਜੀ
ਭਿੰਡਰ ਸਾਹਿਬ, ਦੇਖੋ ਗੱਲ ਇਹ ਹੈ ਕਿ ਹੁਣ ਤਾਂ ਜੇ ਕੋਈ ਕੁਛ ਕੁਛ ਵੀ ਕਹਿ ਦੇਵੇ ਆ ਕੇ ਤਾਂ ਉਹ ਵੀ ਯਕੀਨ ਕਰਨ ਨੂੰ ਜੀ ਕਰਦਾ। ਜੇ ਕੋਈ ਇਹ ਕਹੇ ਵੀ ਸਾਰੀ ਆਮ ਆਦਮੀ ਪਾਰਟੀ ਬੀਜੇਪੀ 'ਚ ਚਲੀ ਗਈ ਜਾਂ ਸਾਰੀ ਕਾਂਗਰਸ ਆਪ ਦੇ ਵਿੱਚ ਚਲੀ ਗਈ ਜਾਂ ਸਾਰੇ ਰਲ ਗਏ, ਤਾਂ ਵੀ ਹੈਰਾਨੀ ਨਹੀਂ ਹੋਊਗੀ, ਕਿਉਂਕਿ ਕੱਲ ਰਵਨੀਤ ਬਿੱਟੂ ਜੀ, ਉਹ ਤੋਂ ਪਹਿਲਾਂ ਆਪਣੇ ਜੀਪੀ ਜੀ, ਚੱਬੇਵਾਲ ਸਾਹਿਬ, ਮਤਲਬ ਬਿਲਕੁਲ ਇਹ ਆਪਾ ਧਾਪੀ ਪਈ ਹੋਈ ਹੈ।
ਹੂੰ
ਜਿਸ ਤਰ੍ਹਾਂ ਐਮ ਐਲ ਏ, ਐਮਪੀਆਂ ਜਾਂ ਸਿਆਸਤਦਾਨਾਂ ਦਾ ਮੱਛੀ ਬਾਜ਼ਾਰ ਹੁੰਦਾ ਨਾ, ਉਹ ਪੋਜੀਸ਼ਨ ਹੋਈ ਹੋਈ ਹੈ।
ਹੂੰ
ਇਹ ਤਿੰਨ ਚਾਰ ਦਿਨਾਂ ਤੋਂ ਆਪਾਂ ਸੁਣਦੇ ਸੀ, ਗੱਲ ਚੱਲ ਰਹੀ ਸੀ ਕਿ ਰਿੰਕੂ ਜੀ ਤੇ ਅੰਗੁਰਾਲ ਜੀ ਨੇ ਜਿਹੜੇ ਵੀ ਉਹ ਵਰਦੀ ਵੁਰਦੀ ਪਾ ਰਹੇ ਨੇ ਹੋਰ ਕਲੱਬ ਵੱਲੋਂ ਕਬੱਡੀ ਖੇਡਣ ਦੀ।
ਪਰ ਅੱਜ ਉਹ ਫਾਈਨਲ ਚਾਰ ਵਜੇ ਉਹਨਾਂ ਨੇ ਡਿਕਲੇਅਰ ਕਰਤਾ। ਔਰ ਚਾਰ ਵਜੇ ਤੋਂ ਪਹਿਲਾਂ ਇੱਕ ਹੋਰ ਆਪਰੇਸ਼ਨ ਲੋਟਸ ਦਾ ਜ਼ਿਕਰ ਹੋਇਆ ਕਿ ਜਿਹੜੇ ਗੋਲਡੀ ਇਹਨਾਂ ਦੇ ਐਮ ਐਲ ਏ ਹੈਗੇ ਨੇ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਿਹਾ ਕਿ ਜੀ ਸਾਨੂੰ ਬਾਹਰਲੇ ਮੁਲਕਾਂ ਤੋਂ ਪਤਾ ਨਹੀਂ ਕਿੱਥੋਂ ਫੋਨ ਆ ਰਹੇ ਨੇ, ਪੱਚੀ ਪੱਚੀ ਕਰੋੜ ਆਫਰ ਕੀਤਾ ਜਾ ਰਿਹਾ ਹੈ। ਉਹ ਤਾਂ ਪਤਾ ਹੀ ਨਹੀਂ ਲੱਗਿਆ ਕਿ ਫੋਨ ਤਾਂ ਜਲੰਧਰੋਂ ਹੀ ਆ ਰਹੇ ਸੀ ਅਸਲ ਦੇ ਵਿੱਚ, ਕਿਤੇ ਦੂਰ ਤਾਂ ਗਏ ਗਿਆ ਹੀ ਨਹੀਂ ਕੰਮ ਕੋਈ। ਸੋ ਮੇਰਾ ਖਿਆਲ ਹੈ ਕਿ ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਦਾ ਇਹਨਾਂ ਨੇ ਕੋਈ ਤਰੀਕਾ ਫੜਿਆ ਸੀ ਸਿਆਸਤ ਦਾ, ਉਹ ਲਗਭਗ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ ਮੇਰਾ ਖਿਆਲ ਹੈ ਉਹਦੇ ਤੇ ਫੁੱਲ ਸਟਾਪ ਲੱਗਣ ਜਾ ਰਿਹਾ।
ਹੂੰ ਹੂੰ ਜੀ ਜੀ। ਹੂੰ
ਬੀਜੇਪੀ ਨੇ ਪਹਿਲਾਂ ਇਹ ਖੜਾ ਕੀਤਾ ਸੀ ਸਾਰਾ ਸਟੰਟ, ਪਰ ਅੰਨਾ ਹਜ਼ਾਰੇ ਦੀ ਲਹਿਰ ਤੋਂ ਸ਼ੁਰੂ ਹੋਇਆ ਸੀ। ਅੰਨਾ ਹਜ਼ਾਰੇ ਨੇ ਹੀ ਅਖੀਰ ਕਹਿ ਦਿੱਤਾ ਕਿ ਭਾਈ ਆਪਣੇ ਕਰਮਾਂ ਦਾ ਫਲ ਭੋਗਣਗੇ, ਇਹ ਕਹਿ ਕੇ ਉਹ ਦੁਬਾਰਾ ਸੌਂ ਗਏ ਨੇ। ਸੋ ਮਤਲਬ ਆਪਣੇ ਸਾਹਮਣੇ ਹੈ ਹਕੀਕਤ ਕਿ ਸਾਡੇ ਲੋਕਾਂ ਨੂੰ, Punjab ਦੇ ਲੋਕਾਂ ਨੂੰ ਮੇਰਾ ਖਿਆਲ ਹੈ ਵੀ ਵਰਲਡ ਤੇ ਰਿਕਾਰਡ ਅਸੀਂ ਕਾਇਮ ਕਰਤਾ ਉੱਲੂ ਬਣਨ ਦੇ ਵਿੱਚ।
ਹੂੰ ਜੀ ਜੀ।
ਮਤਲਬ ਇਹ ਪਾਰਟੀ ਸਾਨੂੰ ਉੱਲੂ ਬਣਾ ਗਈ ਔਰ ਇਸ ਪਾਰਟੀ ਨੂੰ ਇਹਨਾਂ ਦੇ ਬੰਦੇ ਉੱਲੂ ਬਣਾ ਰਹੇ ਨੇ। ਜਿਹੜਾ ਇਸ ਦੇ ਵਿੱਚ ਸ਼ਿਕਾਇਤ ਕਰਤਾ ਸੀਗੇ, ਕਿੰਨੇ ਗੱਜ ਵੱਜ ਕੇ ਸਾਡੇ ਮਤਲਬ ਮੰਤਰੀ ਜੀ ਚੀਮਾ ਸਾਹਿਬ ਨਾਲ ਗਏ ਸ਼ਿਕਾਇਤ ਲਿਖਾਉਣ, ਡੀਜੀਪੀ ਕੋਲ ਸ਼ਿਕਾਇਤ ਲਿਖਾਈ ਗਈ, ਪੂਰਾ ਸੈਸ਼ਨ ਸੱਦਿਆ ਗਿਆ, ਪਰ ਡੰਕੇ ਦੀ ਚੋਟ ਤੇ ਕਿਹਾ ਗਿਆ ਕਿ ਸਾਡੇ ਬੰਦਿਆਂ ਨੂੰ ਖਰੀਦ ਲਓ ਜੇ ਕਿਸੇ 'ਚ ਹਿੰਮਤ ਹੈ ਤਾਂ।
ਹੂੰ ਜੀ ਜੀ। ਹੂੰ
ਹੁਣ ਉਹੀ ਬੰਦੇ ਜਿਹੜੀ ਸ਼ਿਕਾਇਤ ਕਰਤਾ ਸੀ ਅੰਗੁਰਾਲ ਸਾਹਿਬ, ਉਹ ਕਹਿੰਦੇ ਹੁਣ ਮੈਂ ਦੱਸੂਗਾ ਵੀ ਅਸਲ 'ਚ ਸੱਚ ਕੀ ਸੀ।
ਹੂੰ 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 ਜੀ ਜੀ।
ਸਭ ਤੋਂ ਵੱਡੀ ਜਿਹੜੀ ਭਿੰਡਰ ਸਾਹਿਬ ਮੈਨੂੰ ਜਿਹੜਾ ਡਰ ਵੀ ਲੱਗ ਰਿਹਾ ਹੈ ਤੇ ਗੱਲ ਸੱਚੀ ਵੀ ਹੈ, ਮਤਲਬ ਲੋਕ ਹੁਣ ਕਿਵੇਂ ਸਮਝਣ ਕਿ ਕੋਈ ਬੰਦਾ ਸੱਚ ਬੋਲ ਰਿਹਾ।
ਹੂੰ ਜੀ, ਵੱਡਾ ਸਵਾਲ ਹੈ ਜੀ।
ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਲੋਕ ਸਾਡੇ ਤੇ ਕਿਉਂ ਭਰੋਸਾ ਕਰਨ ਵੀ ਅਸੀਂ ਜਿਹੜੀ ਗੱਲ ਕਹਿ ਰਹੇ ਹਾਂ ਸੱਚੀ ਹੈ।
ਹੂੰ
ਜਦ ਕੱਲ੍ਹ ਨੂੰ ਅਸੀਂ ਇਹ ਤੋਂ ਉਲਟ ਕਹਾਂਗੇ ਤਾਂ ਫਿਰ ਉਦੋਂ ਭਰੋਸਾ ਕਰਨ ਉਹ।
ਹੂੰ
ਸਪੀਡ ਜਿਹੜੀ ਲੋਕਾਂ ਦੇ ਜ਼ਬਾਨਾਂ ਤੋਂ ਮੁਕਰਨ ਦੀ ਸਪੀਡ ਇੰਨੀ ਵੱਧ ਗਈ ਹੈ। ਉਹ ਅਮਰੀਕਨ ਇੱਕ ਬਹੁਤ ਵੱਡਾ ਮਤਲਬ ਕਮੇਡੀਅਨ ਵੀ ਹੋਇਆ, ਰਾਈਟਰ ਵੀ ਹੋਇਆ, ਉਹਨੇ ਇੱਕ ਵਾਰ ਇੱਕ ਲਾਈਨ ਲਿਖੀ ਸੀ ਬੜੀ ਕਲਾਸਿਕ ਮਸ਼ਹੂਰ ਹੋ ਗਈ ਸੀ। ਉਹ ਕਿਸੇ ਨੂੰ ਜਾ ਕੇ ਕਹਿੰਦਾ ਕਹਿੰਦਾ these are my principles, you don't like I have others.
ਹੂੰ ਹੂੰ
ਇਹ ਕਹਿੰਦਾ ਮੇਰੇ ਅਸੂਲ ਨੇ, ਜੇ ਤੁਹਾਨੂੰ ਇਹ ਪਸੰਦ ਨਹੀਂ ਤਾਂ ਆਪਣੇ ਕੋਲ ਹੋਰ ਅਸੂਲ ਹੈਗੇ ਨੇ।
ਹੂੰ ਜੀ।
ਸੋ ਇਹ ਅਸੂਲਾਂ ਦੀ ਜਿਹੜੀ ਮਤਲਬ ਗੱਲ ਹੋ ਰਹੀ ਹੈ ਜਾਂ ਜਿਹੜੇ ਆਪਰੇਸ਼ਨਾਂ ਦੀ ਗੱਲ ਹੋ ਰਹੀ ਹੈ, ਉਹ ਸਿਆਸਤ ਹੈ ਜਿਹੜੀ, ਮੇਰਾ ਖਿਆਲ ਹੈ ਵੀ ਇਹ ਹੁਣ ਇਹ ਆਪਣੇ ਅੰਤਮ ਚਰਮ ਦੇ ਉੱਪਰ ਆ ਗਈ ਹੈ।
ਹੂੰ
ਇਹ ਸਾਰੇ ਸਿਆਸਤਦਾਨ ਬੇਸਿਕਲੀ ਪੋਲੀਟੀਸ਼ੀਅਨ ਸਾਰੇ ਦੇ ਸਾਰੇ ਬਿਜ਼ਨਸਮੈਨ ਬਣ ਗਏ ਨੇ, ਸਿਆਸਤ ਧੰਦਾ ਬਣ ਗਈ ਹੈ। ਔਰ ਪਾਰਟੀਆਂ ਨੇ ਜਿਹੜੀਆਂ ਲਗਭਗ ਕਾਰਪੋਰੇਸ਼ਨਾਂ ਦਾ ਰੂਪ ਧਾਰਦੀਆਂ ਜਾ ਰਹੀਆਂ ਨੇ। ਜਿਵੇਂ ਕਾਰਪੋਰੇਟਸ ਦੇ ਵਿੱਚ ਹੁੰਦਾ ਹੈ ਕਿ ਫਲਾਣੀ ਫੈਕਟਰੀ, ਫਲਾਣੀ ਕੰਪਨੀ ਟੇਕ ਓਵਰ ਹੋ ਗਈ, ਦੂਜਿਆਂ ਨੇ ਉਹਦੇ ਸ਼ੇਅਰ ਖਰੀਦ ਲਏ ਤੇ ਉਹਨੂੰ ਟੇਕ ਓਵਰ ਕਰ ਲਿਆ।
ਹੂੰ ਜੀ।
ਇਹ ਮੇਰਾ ਖਿਆਲ ਹੈ ਕਿ ਟੇਕ ਓਵਰ ਕਲਚਰ ਆ ਗਿਆ ਹੈ। ਕੋਈ ਵੱਡੀ ਗੱਲ ਨਹੀਂ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਇਹਨੂੰ ਸਾਰੀ ਨੂੰ ਵੀ ਬੀਜੇਪੀ ਟੇਕ ਓਵਰ ਕਰ ਲਵੇਗਾ।
ਹੂੰ ਜੀ ਜੀ ਜੀ।
ਬੇਸਿਕਲੀ ਅੱਧੇ ਤੋਂ ਵੱਧ ਤਾਂ ਟੇਕ ਓਵਰ ਹੋਈ ਹੋਈ ਹੈ।
ਹੂੰ ਜੀ।
ਜਿਹੜੀ ਸਰਕਾਰ ਚੱਲ ਰਹੀ ਹੈ ਉਹ ਤਾਂ ਟੇਕ ਓਵਰ ਉਹਦੇ 'ਚ ਹੀ ਚੱਲ ਰਹੀ ਹੈ ਇੱਕ ਹਿਸਾਬ ਦੇ ਨਾਲ।
ਪਰ ਆਹ ਤਾਂ ਬਿਲਕੁਲ ਹੀ ਨੰਗਾ ਹੀ ਹੋ ਰਿਹਾ ਹੈ, ਤਾਂ ਬਿਲਕੁਲ ਹੀ ਮਤਲਬ ਇਹ ਤਾਂ ਇਹ ਤਾਂ ਕਿਸੇ ਵੀ ਜਿਹੜੇ ਸਟੈਂਡਰਡ ਹੁੰਦੇ ਸੀ ਪੁਰਾਣੇ, ਦੇਖੋ ਜਦ ਤੋਂ ਡਿਫੈਕਸ਼ਨ ਲਾਅ ਤਾਂ ਬਾਅਦ ਚ ਬਣਿਆ ਪਚਾਸੀ ਚ, ਸਤਾਹਠ ਦੇ ਵਿੱਚ ਇਹ ਸ਼ੁਰੂ ਹੋਈ ਸੀ ਡਿਫੈਕਸ਼ਨਸ।
ਹੂੰ ਹੂੰ
ਹਰਿਆਣੇ ਦੇ ਵਿੱਚ ਇੱਕੋ ਹੀ ਬੰਦਾ ਇੱਕ ਦਿਨ ਚ ਤਿੰਨ ਵਾਰ ਆਇਆ ਰਾਮ ਗਿਆ ਰਾਮ, ਉੱਥੋਂ ਨਾ ਪਿਆ ਸੀਗਾ। ਠੀਕ, ਸਭ ਤੋਂ ਵੱਡੀ ਗੱਲ ਜਿਹੜੀ ਉਹ ਤੋਂ ਬਾਅਦ ਹੋਈ, ਉਹ ਐਮਰਜੈਂਸੀ ਤੇ ਤੋਂ ਬਾਅਦ ਜਦੋਂ ਇਲੈਕਸ਼ਨਾਂ ਡਿਕਲੇਅਰ ਹੋਈਆਂ ਤਾਂ ਸਾਰੀ ਦੀ ਸਾਰੀ ਹਰਿਆਣੇ ਦੀ ਗੌਰਮੈਂਟ ਹੈ ਜਿਹੜੀ ਉਹ ਡਿਫੈਕਟ ਕਰ ਗਈ, ਜਿੱਤੀ ਹੋਈ ਭਜਨ ਲਾਲ ਦੀ ਗੌਰਮੈਂਟ ਸੀ, ਕਾਂਗਰਸ ਵੱਲੋਂ ਜਿੱਤੀ ਹੋਈ ਸੀ।
ਹੂੰ ਜੀ ਬਿਲਕੁਲ।
ਜਗਜੀਵਨ ਰਾਮ ਜੀ ਨੇ ਕਾਂਗਰਸ ਫਾਰ ਡੈਮੋਕ੍ਰੇਸੀ ਬਣਾ ਲਈ ਸੀਗੀ, ਸੀ ਐਫ ਡੀ, ਉਹ ਸਾਰੀ ਦੀ ਸਾਰੀ ਸਮੇਤ ਚੀਫ ਮਿਨਿਸਟਰ ਗੌਰਮੈਂਟ ਉੱਧਰ ਚਲੀ ਗਈ ਸੀ।
ਹੂੰ
ਪਰ ਉਹ ਇੱਕ ਹਾਲਾਤ
ਅੱਛਾ ਜੀ, ਸਾਰਾ ਹੀ ਮਤਲਬ ਪਾਲਾਬੰਦੀ ਸਮੇਤ ਸਰਕਾਰ ਸਾਰਾ ਕੁਝ ਹੀ ਹੋ ਗਿਆ ਸੀ।
ਸਾਰੀ ਸਾਰੀ ਕੈਬਨਿਟ।
ਓਕੇ, ਕਿਹੜੇ ਸਾਲ ਦੀ ਗੱਲ ਹੈ ਸਰ ਇਹ?
ਇਹ ਸਤੱਤਰ ਦੀ ਗੱਲ ਹੈ, ਜਦੋਂ ਸਤੱਤਰ ਵਿੱਚ ਇਲੈਕਸ਼ਨਾਂ ਹੋਈਆਂ ਨੇ, ਐਮਰਜੈਂਸੀ ਹਟੀ ਹੈ, ਐਮਰਜੈਂਸੀ ਹਟਣ ਤੋਂ ਥੋੜ੍ਹੀ ਦੇਰ ਬਾਅਦ ਮਤਲਬ ਇਹ ਕੰਮ ਹੋਇਆ ਸੀਗਾ।
ਹੂੰ ਜੀ
ਪਰ ਉਹ ਆਪਣੇ ਆਪ ਦੇ ਵਿੱਚ ਬੜਾ ਹੀ ਮਤਲਬ ਕਹਿ ਲਓ ਹੈਰਾਨੀਜਨਕ ਵੀ ਸੀ। ਪਰ ਉਹ 'ਚ ਇੱਕ ਦਲੀਲ ਉਹਨਾਂ ਦੀ ਇਹ ਸੀਗੀ ਕਿ ਕਿਉਂਕਿ ਉੱਪਰੋਂ ਪਾਰਟੀ ਫਟ ਗਈ ਹੈ, ਅਸੀਂ ਉਸ ਫੈਕਸ਼ਨ ਦੇ ਨਾਲ ਜਾ ਰਹੇ ਹਾਂ, ਅਸੀਂ ਡਿਫੈਕਟ ਨਹੀਂ ਕਰ ਰਹੇ।
ਹੂੰ ਜੀ ਹੂੰ ਹੂੰ ਜੀ ਜੀ
ਤੇ ਹੁਣ ਮੇਰਾ ਖਿਆਲ ਹੈ ਵੀ ਉਹ ਜਿਹੜੇ ਰਿਕਾਰਡ ਸੀ ਪੁਰਾਣੇ ਲਗਭਗ ਉਹ ਸਾਰੇ ਟੁੱਟ ਰਹੇ ਨੇ, ਸਾਡੇ ਸਾਹਮਣੇ ਹੀ ਟੁੱਟ ਰਹੇ ਨੇ ਉਹ। ਕਿ ਮਤਲਬ ਤੁਸੀਂ ਦੇਖੋ ਥੋੜ੍ਹੀ ਦੇਰ, ਬਹੁਤ ਪੁਰਾਣੀ ਗੱਲ ਨਹੀਂ ਹੈ, ਜੇ ਕੱਲ੍ਹ ਦੀ ਗੱਲ ਹੈ, ਆਮ ਆਦਮੀ ਪਾਰਟੀ ਦੀ ਗੌਰਮੈਂਟ ਬਣੀ, ਉਹ ਤੋਂ ਬਾਅਦ ਇਹ ਸੰਗਰੂਰ ਦੀ ਇਲੈਕਸ਼ਨ ਹਾਰੇ, ਉਹ ਤੋਂ ਬਾਅਦ ਜਲੰਧਰ ਦੀ ਇਲੈਕਸ਼ਨ 'ਚ ਇਹਨਾਂ ਨੇ ਰਿਸਕ ਨਹੀਂ ਲਿਆ ਕਿਉਂਕਿ ਇਹਨਾਂ ਕੋਲ ਵਿਨਿੰਗ ਕੈਂਡੀਡੇਟ ਕੋਈ ਹੈ ਨਹੀਂ ਸੀ।
ਹੂੰ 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 ਜੀ
ਸਾਰੀ ਖੋਜ ਤੋਂ ਬਾਅਦ ਇਹਨਾਂ ਨੇ ਲੱਭਿਆ, ਉਹ ਵੀ ਮੇਰੇ ਖਿਆਲ Punjab ਦੀਆਂ ਇਲੈਕਸ਼ਨਾਂ ਦੇ ਵਿੱਚ ਉਹ ਵੀ ਹਿਸਟਰੀ ਹੈ ਆਪਣੇ ਆਪ 'ਚ, ਕਿ ਜਿਹੜਾ ਐਮ ਐਲ ਏ ਇਹਨਾਂ ਨੇ ਹਰਾਇਆ ਸੀਗਾ ਸੁਸ਼ੀਲ ਰਿੰਕੂ, ਸੁਸ਼ੀਲ ਅੰਗੁਰਾਲ ਜੀ ਨੇ ਹਰਾਇਆ ਸੀ, ਦੋਨੇ ਦੋਨੇ ਉੱਥੇ ਦੇ ਪੋਲੀਟੀਸ਼ੀਅਨ ਨੇ।
ਹੂੰ
ਉਹ ਐਮ ਐਲ ਏ ਜਿੱਤ ਕੇ ਤੇ ਉਹ ਐਮ ਐਲ ਏ ਹਾਰ ਗਿਆ।
ਹੂੰ
ਹਾਰੇ ਹੋਏ ਐਮ ਐਲ ਏ ਨੂੰ ਇਹਨਾਂ ਨੇ ਐਮ ਪੀ ਖੜਾ ਕਰ ਲਿਆ ਕਾਂਗਰਸ ਦੇ ਵਿੱਚੋਂ ਡਿਫੈਕਟ ਕਰਾ ਕੇ।
ਹੂੰ ਹੂੰ ਹੂੰ
ਪਰ ਉਹ ਹਾਰਿਆ ਹੋਇਆ ਐਮ ਐਲ ਏ ਜਿਹੜਾ ਐਮ ਪੀ ਬਣ ਗਿਆ। ਇਹ ਵੀ ਆਪਣੇ ਆਪ 'ਚ ਦਿਲਚਸਪ ਹੈ, ਇਹਦੀ ਕਿਤੇ ਰਿਸਰਚ ਕਰਾਂਗੇ ਜਦੋਂ ਕੋਈ ਮੌਕਾ ਮਿਲਿਆ ਕਿ ਇਸ ਵੋਟਰ ਦੀ ਕਿੰਨੀ ਕੁ ਚੱਲਦੀ ਹੈ ਜਾਂ ਵੋਟਰ ਕਿੱਦਾਂ ਮੈਨੀਪੂਲੇਟ ਹੋ ਜਾਂਦਾ।
ਹੂੰ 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 ਜੀ ਜੀ ਬਿਲਕੁਲ।
ਹੁਣ ਦੇਰ ਦੀ ਗੱਲ ਨਹੀਂ ਹੈ, ਜਿਮਨੀ ਚੋਣ ਸੀ ਸੰਤੋਖ ਸਿੰਘ ਚੌਧਰੀ ਉਹਨਾਂ ਵਾਲੀ, ਹੁਣ ਮਤਲਬ ਇਹਨਾਂ ਨੇ ਸੁਸ਼ੀਲ ਰਿੰਕੂ ਜੀ ਨੂੰ ਟਿਕਟ ਦੇ ਦਿੱਤੀ ਸੀ ਦੁਬਾਰਾ ਠੀਕ ਹੋਣ ਦੇ ਲਈ।
ਹੂੰ ਜੀ ਬਿਲਕੁਲ ਬਿਲਕੁਲ।
ਤੇ ਚਲੋ
ਕਹਿੰਦਾ ਭਾਵ ਡਾਕਟਰ ਸਾਹਿਬ, ਜਲੰਧਰ ਦੇ ਵਿੱਚੋਂ ਜਲੰਧਰੀਆਂ ਨੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਨੂੰ ਇੱਕ ਵਾਰ ਬਤੌਰ ਵਿਧਾਇਕ ਲਿਆਂਦਾ, ਕਾਂਗਰਸ ਵੱਲੋਂ ਜਿਤਾਇਆ ਉਹਨਾਂ ਨੂੰ ਕਾਂਗਰਸੀ ਸਮਝ ਕੇ, ਫਿਰ ਉਹਨਾਂ ਨੂੰ ਐਮਪੀ ਜਿਤਾਇਆ ਗਿਆ ਆਮ ਆਦਮੀ ਪਾਰਟੀ ਦਾ ਆਗੂ ਜਾਂ ਵਰਕਰ ਸਮਝ ਕੇ, ਤੇ ਹੁਣ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਹੀ ਬਣ ਕੇ ਜਲੰਧਰੀਆਂ ਦੇ ਕੋਲ ਜਾਣਗੇ।
ਜੀ
ਜੀ
ਜੀ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਹੁਣ ਤਾਂ ਖੈਰ ਮੇਰਾ ਖਿਆਲ ਇਹ ਹੈ ਵੀ ਜਿਸ ਤਰ੍ਹਾਂ ਜਾਖੜ ਸਾਹਿਬ ਨੂੰ ਦੇਖਦੇ ਹਾਂ ਜਾਂ ਆਪਾਂ ਕੈਪਟਨ ਸਾਹਿਬ ਨੂੰ ਦੇਖਦੇ ਹਾਂ, ਹੁਣ ਸਾਨੂੰ ਤਾਂ ਆਦਤ ਪਈ ਹੋਈ ਹੈ ਪੁਰਾਣੀ ਕਿ ਉਸ ਪਾਰਟੀ 'ਚ ਸੀ, ਲੋਕਾਂ ਦੀ ਤਾਂ ਅਪਡੇਸ਼ਨ ਨਹੀਂ ਨਾ ਹੁੰਦੀ। ਇਹਨਾਂ ਵਿਚਾਰਿਆਂ ਨੂੰ ਤਾਂ ਆਪ ਬੜਾ ਔਖਾ ਹੁੰਦਾ ਹੋਊਗਾ ਪੋਲੀਟੀਸ਼ੀਅਨਾਂ ਨੂੰ ਵੀ ਕਿਹੜੇ ਚੋਣ ਨਿਸ਼ਾਨ ਦੇ ਲਈ ਮੰਗੀਏ, ਕਿਉਂਕਿ ਆਦਤ ਪਈ ਹੁੰਦੀ ਹੈ ਪੁਰਾਣੀ,
ਹੂੰ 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 ਹੂੰ
ਸੋ ਮੂੰਹ ਚੜਿਆ ਹੁੰਦਾ ਉਹ। ਮਤਲਬ ਵੀ ਮੈਂ ਇਹਨਾਂ ਦੀ ਕਲਾ ਦੀ ਦਾਦ ਦਿੰਦਾ ਕਿ ਬੜੀ ਜਲਦੀ ਇਹ ਮਤਲਬ ਰੰਗ ਰੁੰਗ ਬਦਲ ਲੈਂਦੇ ਨੇ ਆਪਣਾ ਫਟਾਫਟ।
ਹੂੰ
ਤੇ ਪਰ ਇੰਟਰਸਟਿੰਗ ਗੱਲ ਸਭ ਤੋਂ ਇਹ ਸੀ ਕਿ ਜਦੋਂ ਇਹ ਉੱਥੋਂ ਸ਼ਿਫਟ ਕੀਤੇ ਸੀਗੇ ਆਪ ਦੇ ਵਿੱਚ ਕਾਂਗਰਸ ਵੱਲੋਂ, ਤਾਂ ਸਭ ਤੋਂ ਵੱਧ ਵਿਰੋਧ ਜਿਨ੍ਹਾਂ ਨੇ ਕੀਤਾ ਸੀ ਉਹ ਸਿਟਿੰਗ ਐਮ ਐਲ ਏ ਨੇ ਜਿਹੜੇ ਪੱਛਮੀ ਤੋਂ, ਸਤੀਸ਼ ਅੰਗੁਰਾਲ ਜੀ ਨੇ, ਸੁਸ਼ੀਲ ਅੰਗੁਰਾਲ ਨੇ ਜੀ ਨੇ ਕੀਤਾ ਸੀਗਾ।
ਹੂੰ ਜੀ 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 ਜੀ
ਪਰ ਉਹਨੇ ਭਰਾ ਜੋਟੀ ਪਾ ਕੇ ਮਤਲਬ ਚਲੇ ਗਏ ਨੇ, ਬੜੇ ਸੋਹਣੇ ਲੱਗ ਰਹੇ ਸੀ ਦੋਨੇ ਹੀ ਸਟੇਜ ਦੇ ਉੱਪਰ, ਪੁਰੀ ਸਾਹਿਬ ਤੇ ਆਪਣਾ ਕੀ ਤਾਵੜੇ ਸਾਹਿਬ ਤੇ ਜਾਖੜ ਸਾਹਿਬ ਦੀ ਹਾਜ਼ਰੀ ਦੇ ਵਿੱਚ।
ਹੂੰ ਹਾਂਜੀ।
ਮਤਲਬ ਇੱਕ ਕਮਾਲ ਹੋ ਗਈ ਹੈ ਆਪਣੇ ਆਪ 'ਚ, ਯਕੀਨ
ਖੈਰ welcome Bhajpa ਨੇ ਵੱਡਾ ਕੀਤਾ ਜੀ, ਹਰਦੀਪ ਪੁਰੀ ਬਕਾਇਦਾ ਟਾਈਮ ਕੱਢ ਕੇ ਪਹੁੰਚੇ ਉਹ, ਕਿਉਂਕਿ ਜਨਰਲ ਸਕੱਤਰ ਭਾਵੜੇ ਸਾਹਿਬ ਦੀ ਤਾਂ ਖੈਰ ਡਿਊਟੀ ਲੱਗੀ ਹੋਈ ਹੈ, ਉਹ ਰੋਜ਼ ਹੀ ਜਿਹੜੇ ਆਉਂਦੇ ਆ ਉਹਨਾਂ ਨੂੰ ਜੁਆਇਨ ਕਰ ਕਰਾਉਂਦੇ ਆ।
ਨਹੀਂ ਗੱਲ ਕੱਢ ਹੁੰਦੀ ਹੈ।
ਜਿਵੇਂ ਨਵਨੀਤ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਹੈ ਆਮਦ ਭਾਜਪਾ ਦੇ ਵਿੱਚ ਉਹ ਫਿੱਕੀ ਫਿੱਕੀ ਜਿਹੀ ਹੋਈ ਹੈ, ਉਸ ਪੱਧਰ ਵੱਡੇ ਆਗੂ ਨਹੀਂ ਪਹੁੰਚੇ।
ਹਾਂ, ਉਹ ਤਾਂ
ਅੱਜ ਜਿਹੜਾ ਇਹ ਮਤਲਬ ਭਾਜਪਾ ਲਈ ਇੱਕ ਜਸ਼ਨ ਵਰਗਾ ਵੀ ਮਾਹੌਲ ਸੀ। ਜੀ
ਨਹੀਂ, ਵੱਡੀ ਗੱਲ ਵੀ ਹੈ, ਸਿਟਿੰਗ ਐਮਪੀ, ਸਿਟਿੰਗ ਐਮਐਲਏ, ਮਤਲਬ ਦੋਨੇ ਦੇ ਦੋਨੇ ਜੁਆਇਨ ਕਰ ਰਹੇ ਨੇ ਇੱਕ ਇਲਾਕੇ ਦੇ ਵਿੱਚੋਂ, ਕੋਈ ਛੋਟੀ ਗੱਲ ਨਹੀਂ ਹੈ ਆਪਣੇ ਆਪ ਦੇ ਵਿੱਚ।
ਹੂੰ ਜੀ ਜੀ ਜੀ
ਆਪ ਦੇ ਚਪੇੜ ਵੀ ਬਹੁਤ ਵੱਡੀ ਹੈ, ਉਹਨਾਂ ਲਈ ਸੰਕਟ ਵੀ ਬੜਾ ਵੱਡਾ ਹੈ। ਤੇ ਬੀਜੇਪੀ ਦੇ ਲਈ ਜੇ ਇਹਨੂੰ ਤੁਸੀਂ ਪ੍ਰਾਪਤੀ ਕਹਿਣੀ ਹੈ ਜਾਂ ਬੇਸ਼ਰਮੀ ਕਹਿਣੀ ਹੈ, ਜੋ ਮਰਜ਼ੀ ਲਫ਼ਜ਼ ਵਰਤ ਲਓ, ਉਹਨਾਂ ਲਈ ਵੀ ਵੱਡੀ ਇਵੈਂਟ ਹੈ ਇਹ।
ਹੂੰ
ਪਰ ਇਹ ਟੇਕ ਓਵਰ, ਇਹਨਾਂ ਨੂੰ ਹੁਣ ਡਿਫੈਕਸ਼ਨ ਡਿਫੈਕਸ਼ਨ ਕਹਿਣਾ ਛੱਡੀਏ ਆਪਾਂ, ਹੁਣ ਇਹ ਪਾਰਟੀਆਂ ਟੇਕ ਓਵਰ ਕਰਨ ਲੱਗ ਗਈਆਂ ਨੇ ਵੀ ਆਹ ਜ਼ਿਲ੍ਹਾ ਟੇਕ ਓਵਰ ਕਰ ਲਿਆ, ਸਟੇਟ ਟੇਕ ਓਵਰ ਕਰ ਲਈ, ਇਹਦੇ ਜਿਹੜੇ ਨੇ ਉਹ ਖਰੀਦ।
ਹੂੰ ਹੂੰ ਕਹਿੰਦਾ ਭਾਵ ਮਤਲਬ ਜਿਹੜੀ ਆਪ ਸਰਕਾਰ ਹੈ ਉਹਦਾ ਵਜੂਦ ਪੱਖੋਂ ਲੈ ਲਈਏ, ਸਿਆਸੀ ਪੱਖ ਜੇ ਆਪਾਂ ਦੇਖੀਏ ਕਿ ਵੱਡੇ ਖਤਰੇ ਦੇ ਵਿੱਚ ਵੀ ਹੈ, ਵੱਡੇ ਸੰਕਟ ਦੇ ਵਿੱਚ ਵੀ ਹੈ, ਕਿਤੇ ਉਹ ਐਗਜ਼ਾਮਪਲ ਇੱਥੇ ਨਾ ਦੁਹਰਾਈ ਜਾਏ ਜਿਹੜੀ ਡਾਕਟਰ ਸਾਹਿਬ ਤੁਸੀਂ ਹਰਿਆਣੇ ਵਾਲੀ ਦੱਸ ਰਹੇ ਹੋ ਕਿ ਸਾਰੀ ਦੀ ਸਾਰੀ ਜਿਹੜੀ ਹੈ ਸਰਕਾਰ ਹੀ, ਸਾਰੀ ਦੀ ਸਾਰੀ ਪਾਰਟੀ ਉਹ ਮਤਲਬ ਪਾਲਾਬੰਦੀ ਦੇ ਵਿੱਚ ਆ ਗਈ, ਨਵੇਂ ਸਿਰੋਂ ਨਵਾਂ ਵਜੂਦ ਹਰਿਆਣਵੀਆਂ ਦੇ ਸਾਹਮਣੇ ਆਇਆ, ਕਿਤੇ ਪੰਜਾਬੀਆਂ ਦੇ ਸਾਹਮਣੇ ਅਜਿਹਾ ਰੂਪ ਤਾਂ ਨਹੀਂ ਆਉਣ ਦਾ ਕੋਈ ਖਦਸ਼ਾ?
ਫਿਰ ਕੁਛ ਵੀ ਹੋ ਸਕਦਾ ਜੀ, ਕੁਛ ਵੀ ਹੋ ਸਕਦਾ ਹੈ। ਜਿਸ ਤਰ੍ਹਾਂ ਦੇ ਨਾਲ ਅੱਜ ਰੇਡਸ ਹੋਈਆਂ ਨੇ ਈਡੀ ਦੀਆਂ Punjab ਦੇ ਵਿੱਚ, ਕਰੋੜਾਂ ਦੇ ਮਤਲਬ ਕਹਿ ਲਓ ਫੜੇ ਗਏ ਨੇ ਘਪਲੇ, ਪਲੱਸ ਜਿਹੜੇ ਅਫਸਰ ਇਹਨਾਂ ਦੇ ਬਹੁਤ ਚਹੇਤੇ ਡੀਸੀ ਪੱਧਰ ਤੇ ਲਾਏ ਹੋਏ ਸੀ, ਉਹਨਾਂ ਦੇ ਜੋ ਕੁਛ ਨਿਕਲ ਕੇ ਆ ਰਿਹਾ ਹੈ, ਇਹ ਫੁੱਲ ਸਕੇਲ ਵਾਰ ਸ਼ੁਰੂ ਹੋ ਗਈ ਹੈ ਕਿ ਸਾਰੀਆਂ ਏਜੰਸੀਆਂ income tax, E D, C B I, ਇਹਨਾਂ ਦੇ ਕੋਲ ਜਿਸ ਤਰ੍ਹਾਂ ਵਿਜੀਲੈਂਸ ਹੈ, ਇਹ ਹੁਣ ਪੂਰਾ ਕੰਮ ਚੱਲ ਪਿਆ।
ਹੂੰ
ਪਰ ਮੇਰਾ ਖਿਆਲ ਹੈ Punjab ਗੌਰਮੈਂਟ ਦੀ ਕੋਈ ਹਿੰਮਤ ਨਹੀਂ ਹੈ ਕਿ ਇਹ ਆਪਣਾ ਬਚਾ ਸਕਣਗੇ ਤੋੜਵਾਂ ਕਬੀਲਾ, ਕਿਉਂਕਿ ਸਾਡੇ ਮੈਜੋਰਟੀ ਪਤਾ ਟ੍ਰੈਜਡੀ ਕੀ ਹੈ ਸਾਡੀ, ਮਤਲਬ ਇਹ ਬਹੁਤ ਦੁਖਾਂਤ ਹੈ ਵੱਡਾ ਸਾਡਾ ਕਿ ਲਗਭਗ ਜਿਹੜੇ ਸੱਠ ਕੁ ਪਰਸੈਂਟ ਲੋਕ ਆਪ ਦੇ ਵਿੱਚ ਆਏ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ, ਉਹ ਕਾਂਗਰਸ ਤੇ ਅਕਾਲੀ ਦਲ ਚੋਂ ਹੀ ਆਏ ਸੀਗੇ।
ਹੂੰ ਜੀ
ਮੈਜੋਰਟੀ ਉਹਨਾਂ ਚੋਂ ਕਿਸੇ ਨਾ ਕਿਸੇ ਕਿਸਮ ਦੇ ਧੰਦੇ ਵਾਲੇ ਨੇ, ਕਿਸੇ ਦਾ ਰੇਤ ਦਾ ਧੰਦਾ ਹੈ, ਕਿਸੇ ਦਾ ਕੇਬਲ ਦਾ ਧੰਦਾ ਹੈ, ਕਿਸੇ ਦਾ ਕੋਈ ਧੰਦਾ ਹੈ।
ਹੂੰ
ਜਿਹੜਾ ਧੰਦੇਬਾਜ਼ ਹੈ ਉਹਦੇ ਪਿੱਛੇ ਫੰਦੇਬਾਜ਼ ਹੁੰਦਾ ਹੈ,
ਹੂੰ ਜੀ
ਧੰਦੇ ਦਾ ਫੰਦਾ ਤਾਂ ਪੈ ਹੀ ਜਾਂਦਾ ਫਿਰ। ਸੋ ਉਹਨਾਂ ਨੂੰ ਮਰਜ਼ੀ ਉਹ ਬੰਨ੍ਹ ਕੇ ਲੈ ਜਾਣ।
ਹੂੰ ਹੂੰ
ਇਹ ਆਪਣਾ ਵਿਜੀਲੈਂਸ ਨਾਲ ਚੱਬੇਵਾਲ ਨੂੰ ਬੰਨ੍ਹ ਕੇ ਲਿਆਏ ਸੀ, ਆਪਾਂ ਪਿਛਲੇ ਦਿਨ ਹੀ ਦੇਖਿਆ।
ਹੂੰ ਜੀ ਜੀ ਜੀ
ਤੇ ਬੰਦਾ ਸੋਚਦਾ ਹੈ ਜਿਹੜਾ ਥੋੜ੍ਹਾ ਜਿਹਾ ਵੀ ਦਿਮਾਗ ਰੱਖਦਾ, ਉਹ ਕਹਿੰਦਾ ਫਿਰ ਬੀ ਟੀਮ ਦੇ ਵਿੱਚ ਕਿਉਂ ਖੇਡਣਾ, ਫਿਰ ਏ ਟੀਮ ਖੇਡ।
ਹੂੰ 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 ਜੀ ਜੀ
ਉਹ ਕਾਂਗਰਸ ਤੋਂ ਵੱਡੇ ਗਿਣਤੀ ਦੇ ਵਿੱਚ ਉਸ ਵਕਤ ਜਦੋਂ ਸਰਕਾਰ ਬਣੀ ਹੈ, ਉਸ ਵਕਤ ਬੀਜੇਪੀ ਵੱਲ ਜਾਣ ਦਾ ਵੱਡਾ ਰੀਜ਼ਨ ਇੱਕ ਇਹੀ ਸੀਗਾ
ਹੂੰ
ਕਿ ਇਹ ਜਿਹੜੇ ਬੀਜੇਪੀ ਦੇ ਚਲੇ ਗਏ ਉਹਨਾਂ ਨੂੰ ਇਹਨਾਂ ਨੇ ਨਹੀਂ ਹੱਥ ਪਾਇਆ, ਇਹ ਵੀ ਆਪਣੇ ਸਾਹਮਣੇ ਹੈ।
ਹੂੰ ਜੀ ਜੀ ਬਿਲਕੁਲ।
ਇੱਕ ਇਹ ਕਿਸੇ ਨੂੰ ਨਹੀਂ ਹੱਥ ਪਾਇਆ ਉਸ ਤਰੀਕੇ ਨਾਲ, ਵਿਜੀਲੈਂਸ ਗਈ ਨਹੀਂ ਉਹਦੇ ਵੱਲ। ਪਰ ਹੁਣ ਇਹ ਹੈ ਕਿ ਮੇਰਾ ਖਿਆਲ ਇਹ ਹੈ ਕਿ ਹੁਣ ਫਾਈਨਲ ਮੈਚ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ ਤੇ ਚੌਵੀ ਦੀਆਂ ਇਲੈਕਸ਼ਨਾਂ ਤੱਕ ਹੀ ਮੇਰਾ ਖਿਆਲ ਹੈ ਕਲੀਅਰ ਕੱਟ ਹੋ ਜਾਊਗਾ ਜੋ ਕੁਛ ਵੀ ਹੋਣਾ, ਤੇ ਨਹੀਂ ਤਾਂ ਇਲੈਕਸ਼ਨਾਂ ਤੋਂ ਬਾਅਦ।
ਹੂੰ
ਸੋ Punjab ਗੌਰਮੈਂਟ ਦੀ ਜਿਹੜੀ ਐਗਜ਼ਿਸਟੈਂਸ ਹੈ, ਜਿਹੜੀ ਉਹਦੀ ਹੋਂਦ ਹੈ, ਉਹ ਖਤਰੇ 'ਚ ਹੈ।
ਹੂੰ ਹੂੰ ਜੀ ਜੀ ਡਾਕਟਰ ਸਾਹਿਬ, ਜਿਵੇਂ ਸਿਆਸੀ ਆਗੂਆਂ ਦੀ ਵੱਡੇ ਵੱਡੇ ਪੱਧਰ ਤੇ ਆਪਾਂ ਦਲ ਬਦਲੂ ਵਾਲਾ ਮਾਮਲਾ ਉਠਾ ਕੇ ਗੱਲ ਕਰ ਰਹੇ ਹਾਂ, ਤਾਂ ਫਿਰ ਆਮ ਲੋਕਾਂ ਤੇ ਵੀ ਕੋਈ ਪ੍ਰਭਾਵ ਅਜਿਹਾ ਪੈਣ ਦੀ ਸੰਭਾਵਨਾ ਹੈ ਜਾਂ ਪੈ ਰਿਹਾ ਹੈ, ਆਪਾਂ ਕਿਵੇਂ ਮੰਨ ਸਕਦੇ ਹਾਂ?
ਦੇਖੋ, ਆਮ ਲੋਕ ਬੇਬਸ ਨੇ, ਆਮ ਲੋਕ ਕੀ ਕਰਨ?
ਹੂੰ
ਆਪਾਂ ਹੀ ਆਪਣੀ ਗੱਲ ਕਰਦੇ ਹਾਂ ਕਿ ਆਪਾਂ ਕੋਈ ਕੰਮ ਕਰਾਉਣਾ ਹੋਵੇ, ਜਿਹੜਾ ਲਾਗੇ ਪੋਲੀਟੀਸ਼ਨ ਹੈ, ਜਿਹਦੀ ਥਾਣੇ 'ਚ ਕਚਹਿਰੀਆਂ 'ਚ ਚੱਲਦੀ, ਆਪਾਂ ਉਹਦੇ ਕੋਲ ਹੀ ਜਾਂਦੇ ਹਾਂ।
ਹੂੰ
ਆਪਾਂ ਉਹਨੂੰ ਕਹਾਂਗੇ ਭਰਾਵਾ ਕੰਮ ਕਰਾ ਦੇ, ਜੇ ਉਹਦੀ ਜਾਣ ਪਛਾਣ ਹੋਊਗੀ, ਇਨਫਲੂਐਂਸ ਨਾਲ ਹੋ ਜਾਊਗਾ, ਨਹੀਂ ਤਾਂ ਉਹ ਪੈਸੇ ਦਵਾ ਦਊਗਾ। ਲੋਕ ਤਾਂ ਵਿਚਾਰੇ ਇਹ ਪੁੱਛਦੇ ਫਿਰਦੇ ਨੇ ਵੀ ਕਿਤੇ ਇਹ ਨਾ ਹੋਵੇ ਪੈਸੇ ਦੇ ਦਈਏ ਉਹ ਡੁੱਬ ਜਾਣ।
ਹੂੰ ਜੀ ਜੀ ਜੀ
ਮਤਲਬ ਜਿਹੜਾ ਬੰਦਾ ਰਿਸ਼ਵਤ ਨੂੰ ਨਹੀਂ ਕੋਈ ਨਾ ਕਰ ਰਿਹਾ, ਰਿਸ਼ਵਤ ਦਾ ਤਾਂ ਲੋਕ ਇਸ ਗੱਲ ਦਾ ਸ਼ੋਰਟ ਹੀ ਕਰਦੇ ਹੁੰਦੇ ਨੇ ਕਿ ਰਿਸ਼ਵਤ ਲੈ ਕੇ ਨਾ ਕੋਈ ਮੁੱਕਰ ਜਾਵੇ।
ਹੂੰ
ਆ ਬਾਹਰ ਭੇਜਣ ਵਾਲੇ ਏਜੰਟਾਂ ਦਾ ਵੀ ਇਹੀ ਹਾਲ ਹੈ, ਉਹ ਕਹਿੰਦੇ ਨੇ ਕਿ ਸਾਡੇ ਪੈਸੇ ਵਫਾ ਹੋ ਜਾਣ, ਕਿਤੇ ਇਹ ਨਾ ਹੋਵੇ ਵੀ ਲੈ ਕੇ ਜੇਬ 'ਚ ਪਾ ਕੇ ਤੁਰ ਜਾਵੇ ਤੇ ਅਸੀਂ ਇੱਥੇ ਹੀ ਰਹਿ ਜਾਈਏ ਬੈਠੇ।
ਹੂੰ ਹੂੰ
ਪਰ ਇਹ ਕੰਮ ਵੀ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ।
ਹੂੰ
ਸੋ ਇਸ ਕਰਕੇ ਮਤਲਬ ਆਮ ਲੋਕਾਂ ਦੇ ਤਾਂ ਬੇਬਸੀ ਹੈ ਉਹਨਾਂ ਦੀ ਤਾਂ, ਤਾਂ ਬਿਲਕੁਲ ਉਹਨਾਂ ਨੂੰ ਐਂ ਲੱਗਦਾ ਵੀ ਕੋਈ ਫਰਕ ਨਹੀਂ ਪੈਣਾ, ਜਿਹਨੂੰ ਮਰਜ਼ੀ ਜਿਤਾ ਲਈਏ, ਜਿਹਨੂੰ ਮਰਜ਼ੀ ਹਰਾ। ਪਰ ਹੁਣ ਇਹ ਬਿਮਾਰੀ ਹੈ ਜਿਹੜੀ, ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਇਹ ਬੇਸਿਕਲੀ ਸਾਡੀ ਜਿਹੜੀ ਸੱਤਾਧਾਰੀਆਂ ਦੇ ਕਿਰਦਾਰ ਦੀ ਸੰਕਟ ਹੈ।
ਹੂੰ ਜੀ
ਇਹ ਹੁਣ ਮਤਲਬ ਅੱਗੇ ਟ੍ਰੇਡ ਯੂਨੀਅਨਸ ਤੱਕ ਚੱਲਣੀ ਸ਼ੁਰੂ ਹੋ ਗਈ, ਕਿਸਾਨ ਜਥੇਬੰਦੀਆਂ ਚੋਂ ਉਹਨਾਂ ਦੇ ਆਗੂ ਜਿਹੜਾ ਵੀ ਥੋੜ੍ਹਾ ਜਿੰਨਾ ਇਨਫਲੂਐਂਸ ਰੱਖਦਾ ਹੈ ਉਹਦਾ ਰੇਟ ਰੱਖ ਦਿੱਤਾ ਜਾਂਦਾ ਤੇ ਉਹ ਵਿਕਾਊ ਹੋ ਜਾਂਦਾ।
ਹੂੰ ਹੂੰ ਹੂੰ
ਇਹ ਇਹ ਆਈ ਪੀ ਐਲ ਕਲਚਰ ਸਾਡੇ ਆ ਗਿਆ ਕਿ ਜਿਹੜਾ ਪਲੇਅਰ ਥੋੜ੍ਹਾ ਜਿਹਾ ਖੇਡ ਸਕਦਾ ਹੈ, ਜਿਹਦੀਆਂ ਚਾਰ ਵੋਟਾਂ ਨੇ, ਜਿਹੜਾ ਥੋੜ੍ਹਾ ਜਿਹਾ ਮਜਮਾ ਲਾ ਸਕਦਾ, ਇਕੱਠ ਕਰ ਸਕਦਾ, ਉਹਦਾ ਮੁੱਲ ਪੈ ਜਾਂਦਾ।
ਹੂੰ ਜੀ।
ਤੇ ਉਹ ਜਿੰਨਾ ਜਿਹੜੀ ਦੁਕਾਨ ਤੇ ਉਹਦਾ ਮੁੱਲ ਪੈਂਦਾ ਉੱਥੇ ਚਲਿਆ ਜਾਂਦਾ। ਇਹ ਪੋਜੀਸ਼ਨ ਬਣੀ।
ਡਾਕਟਰ ਸਾਹਿਬ, ਜਿਵੇਂ ਆਪਰੇਸ਼ਨ ਲੋਟਸ ਦੀ ਗੱਲ ਤੁਰ ਪਈ ਹੈ ਤਾਂ ਇਦਾਂ ਲੱਗ ਰਿਹਾ ਕਿ ਜਿਵੇਂ ਅਕਾਲੀ ਦਲ ਨਾਲੋਂ ਜਿਹੜਾ ਤੋੜ ਵਿਛੋੜਾ ਹੋਇਆ ਹੈ, ਕਹਿ ਲਈਏ ਕਿ ਇੱਕ ਦੌਰ ਦਾ ਉਹਨੂੰ ਕਹਿ ਸਕਾਂਗੇ ਆਪਾਂ, ਉਸ ਤੋਂ ਬਾਅਦ ਭਾਜਪਾ ਥੋੜੀ ਜਿਹੀ ਇਸ ਪਾਸੇ ਕਹਿੰਦਾ ਭਾਵ ਕਿ ਉਹਨੇ ਵੱਡੇ ਪੱਧਰ ਤੇ ਤਿਆਰੀ ਕੱਸੀ ਹੈ ਕਿ ਜਿਨ੍ਹਾਂ ਨਾਲ ਵੀ ਕੋਈ ਗੱਲਬਾਤ ਚੱਲਦੀ ਪਈ ਹੈ ਉਹਨਾਂ ਨੂੰ ਤੁਰੰਤ ਭਾਜਪਾ ਜੁਆਇਨਿੰਗ ਕਰਵਾ ਲਈ ਜਾਵੇ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਤੇ ਅੰਗੁਰਾਲ ਦੀ ਪਿਛਲੇ ਸਮੇਂ ਦੋ ਤਿੰਨ ਹਫ਼ਤਿਆਂ ਤੋਂ ਇਹ ਚਰਚਾ ਚੱਲ ਰਹੀ ਸੀ। ਉਹਨਾਂ ਨੇ ਪਿਛਲੇ ਸਮੇਂ ਇੱਕ ਗੱਲ ਵੀ ਇਸ ਤਰ੍ਹਾਂ ਦੀ ਕੀਤੀ ਕਿ ਜਿੱਥੋਂ ਸੰਕੇਤ ਸਿੱਧੇ ਤੌਰ ਤੇ ਜਾ ਰਿਹਾ ਸੀ ਕਿ ਭਾਜਪਾ ਨਾਲ ਉਹਨਾਂ ਦੀ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਅਯੁੱਧਿਆ ਗਏ ਸੀ, ਆਸ਼ੀਰਵਾਦ ਲੈਣ ਤੋਂ ਬਾਅਦ ਫਿਰ ਅਸੀਂ ਜਿਹੜੀ ਆਪਣੀ ਕੰਪੇਨ ਹੈ ਉਹ ਸ਼ੁਰੂ ਕਰਾਂਗੇ, ਜਿਹੜੀ ਚੋਣ ਮੁਹਿੰਮ ਦੀ ਹੈ। ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸੁਸ਼ੀਲ ਕੁਮਾਰ ਰਿੰਕੂ ਨੂੰ ਮਿਲਦੇ ਹੈ। ਰਿੰਕੂ ਸਾਹਿਬ ਉਹਨਾਂ ਨੂੰ ਭਰੋਸਾ ਦਿਵਾਉਂਦੇ ਆ ਕਿ ਅਜਿਹੀ ਕੋਈ ਗੱਲ ਨਹੀਂ, ਪਰੰਤੂ ਅੱਜ ਜਿਹੜਾ ਆਪਾਂ ਦੇਖਿਆ ਕਿ ਉਹ ਗੱਲ ਜ਼ਰੂਰ ਸੀ, ਗੱਲ ਸਾਹਮਣੇ ਆ ਗਈ ਹੈ। ਕਹਿਣ ਦਾ ਭਾਵ ਕਿ ਅਕਾਲੀ ਦਲ ਨਾਲੋਂ ਜਿਹੜਾ ਦੌਰ ਖਤਮ ਹੋਇਆ, ਉਸ ਤੋਂ ਬਾਅਦ ਭਾਜਪਾ ਨੇ ਜਿਹੜੀ ਹੈ ਆਪਣੀ ਮੁਹਿੰਮ ਉਹ ਵੱਡੇ ਪੱਧਰ ਉੱਤੇ ਤੋਰ ਲਈ ਹੈ। ਜੀ ਡਾਕਟਰ ਸਾਹਿਬ।
ਬਿਲਕੁਲ ਬਿਲਕੁਲ, ਦੇਖੋ ਇਹ ਤਾਂ ਨਹੀਂ ਹੈ ਕਿ ਅਕਾਲੀ ਦਲ ਦੇ ਨਾਲ ਬਿਲਕੁਲ ਮੁੱਕ ਗਿਆ। ਮੈਂ ਤਾਂ ਅਜੇ ਵੀ ਇਸ ਗੱਲ ਦਾ ਧਾਰਨੀ ਹੈਗਾ ਕਿ ਇਹ ਗਰਾਊਂਡ ਸਾਫ਼ ਕੀਤਾ ਜਾ ਰਿਹਾ ਹੈ।
ਜੀ
ਕਾਂਗਰਸ ਤੇ ਆਪ ਨੂੰ ਉਹ ਮਤਲਬ ਹਮਲਾ ਕਰਕੇ ਖਾਲੀ ਕਰ ਰਹੇ ਨੇ। ਹੋ ਸਕਦਾ ਇਹ ਤੋਂ ਬਾਅਦ ਕਿਸੇ ਸਟੇਜ ਤੇ ਸਮਝੌਤਾ ਹੋ ਜਾਵੇ ਤਾਂ ਉਹ ਕਲੀਨ ਸਵੀਪ ਕਰ ਲੈਣ ਅਕਾਲੀ ਦਲ ਤੇ ਬੀਜੇਪੀ। ਹਾਲਾਂਕਿ
ਜੀ ਜੀ ਡਾਕਟਰ ਸਾਹਿਬ, ਤਾਂ ਹੀ ਆਪਾਂ ਇਹਨੂੰ ਇੱਕ ਦੌਰ ਦੀ ਗੱਲ ਕਰ ਰਹੇ ਹਾਂ, ਇੱਕ ਦੌਰ ਖਤਮ ਹੋਇਆ ਸਾਂਝ ਦਾ।
ਮਤਲਬ ਇਸ ਵਕਤ ਇਹ ਗੱਲ ਬੜੀ ਔਡ ਲੱਗਦੀ ਹੈ ਜਿਹੜੀ ਮੈਂ ਕਹਿ ਰਿਹਾ, ਪਰ ਇਹਨੂੰ ਅਸੀਂ ਰੂਲ ਆਊਟ ਨਹੀਂ ਕਰ ਸਕਦੇ।
ਜੀ ਹੂੰ ਹੂੰ ਹਾਂਜੀ ਬਿਲਕੁਲ
ਮੈਂ ਤੁਹਾਨੂੰ ਦੱਸਦਾ, ਉਹਦਾ ਕਾਰਨ ਇਹ ਹੈ ਕਿ ਉਹ ਉਹਨਾਂ ਲਈ ਸਪੇਸ ਵੀ ਕ੍ਰੀਏਟ ਕਰਦੇ ਨੇ।
ਜੀ ਹੂੰ ਜੀ
ਮਤਲਬ ਜਿਹੜੇ ਪਿੱਛੇ ਸਰਵੇ ਆਏ ਸੀ ਉਹਦੇ ਚ ਇਹ ਸੀ ਵੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਬਾਕੀ ਹਾਰ ਰਹੇ ਨੇ, ਜੇ ਹੈ ਉਹ ਹੈ। ਅਜੇ ਸਮਾਂ ਪਿਆ, ਅਜੇ ਪਲੇਅਰ ਪਿੱਛੇ ਜਾ ਰਹੇ ਨੇ।
ਹੂੰ ਜੀ
ਮੈਚ ਕਿਹਦੇ ਕਿਹਦੇ ਦਰਮਿਆਨ ਹੋਣਾ ਹੈ, ਉਹ ਪੰਜ ਕੋਨਾ ਹੋਣਾ ਹੈ, ਚਾਰ ਕੋਨਾ ਹੋਣਾ ਹੈ, ਤਿੰਨ ਕੋਨਾ ਹੋਣਾ, ਦੋ ਕੋਨਾ ਹੋਣਾ, ਉਹ ਅਜੇ ਤੈਅ ਹੋਣਾ ਹੈ।
ਹੂੰ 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 ਜੀ ਜੀ
ਵੇਟ ਕਰੀਏ, ਵਾਚ ਕਰੀਏ, ਅਜੇ ਕੁਝ ਸਹੀ
ਕਿਉਂਕਿ ਜੀ ਬਿਲਕੁਲ, ਕਹਿਣ ਦਾ ਭਾਵ ਕਿ ਬਹੁਤ ਕੁਝ ਜਿਹੜਾ ਉਹ ਵਕਤ ਦੇ ਵਿੱਚ ਹਾਲੇ ਅੰਦਰ ਹੈ, ਵਕਤ ਦੇ ਬਾਹਰ ਆਉਣਾ।
ਵਕਤ ਦੇ ਗਰਭ ਦੇ ਵਿੱਚ ਅਜੇ ਬੜੀਆਂ ਬੜੀਆਂ ਹੈਰਾਨੀਜਨਕ ਚੀਜ਼ਾਂ ਪਈਆਂ ਨੇ।
ਹਾਂਜੀ ਜੀ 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 ਤੇ
ਮਤਲਬ ਅਜੇ ਕਈ ਹੈਰਾਨੀਜਨਕ ਘਟਨਾਵਾਂ ਹੋਰ ਹੋਣਗੀਆਂ,
ਹੂੰ ਜੀ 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 ਬਿਲਕੁਲ ਬਿਲਕੁਲ
ਪਰ ਬਹੁਤ ਸਾਰੀਆਂ ਵਰਦੀਆਂ ਬਦਲਣ ਵਾਲੇ ਬਹੁਤ ਸਾਰੇ ਪਲੇਅਰ ਨੇ ਜਿਹੜੇ ਤੁਰੇ ਫਿਰਦੇ ਨੇ ਕਿ ਉਹਨਾਂ ਨੇ ਕਿਹਦੀ ਕਿੱਟ ਪਾਉਣੀ ਹੈ, ਸਪੋਰਟਸ ਕਿੱਟ, ਇਹ ਉਦੋਂ ਹੀ ਪਤਾ ਲੱਗਣਾ ਇਸ ਦੇ ਵਿੱਚ।
ਹੂੰ ਹੂੰ ਪਰ ਡਾਕਟਰ ਸਾਹਿਬ, ਜੇਕਰ ਦੇਖੀਏ ਕਿ ਸਰਕਾਰ ਵੱਡੇ ਬਹੁਮਤ ਨਾਲ ਹੈ, ਬਾਨਵੇਂ ਸੀਟਾਂ ਨੇ, ਤਾਂ ਸਰ ਓਵਰਆਲ ਆਪਾਂ ਜਲਦੀ ਜਲਦੀ ਨਹੀਂ ਇਦਾਂ ਮੰਨਿਆ ਜਾਂਦਾ ਕਿ ਸਰਕਾਰ ਨੂੰ ਕੋਈ ਖਤਰਾ, ਇੱਕ ਜਾਣਗੇ, ਦੋ ਜਾਣਗੇ, ਚਾਰ, ਛੇ, ਅੱਠ, ਦਸ, ਤਾਂ ਫਿਰ ਵੀ ਜਿਹੜੀ ਹੈ ਉਨਾਹਠ ਤੋਂ ਅੱਗੇ ਜਾ ਕੇ ਬਹੁਤ ਗਿਣਤੀ ਹੈ ਆਪ ਕੋਲ।
ਦੇਖੋ ਗੱਲ ਇਹ ਹੈ ਭਿੰਡਰ ਸਾਹਿਬ, ਇਹ ਹੁਣ ਸਮੇਂ ਗਏ ਨੇ ਬਦਲ।
ਹੂੰ ਜੀ
ਸਰਕਾਰ ਕਿੱਥੇ ਹੈ? ਬਾਈ ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਚੁੱਕੇ ਨੇ, ਤੇਈ ਉਹਨਾਂ ਚੋਂ ਹਸਪਤਾਲ। ਇੱਕ ਐਮ ਐਲ ਏ ਨੂੰ ਛੱਡ ਕੇ ਕੋਈ ਹੋਰ ਐਮ ਐਲ ਏ ਬੋਲਿਆ?
ਹੂੰ ਜੀ
ਸਿਰਫ ਇੱਕ ਐਮ ਐਲ ਏ ਬੋਲਿਆ। ਸਰਕਾਰ ਦਾ ਇਹ ਬਾਨਵੇਂ ਹੋਣ ਐਮ ਐਲ ਏ, ਇੱਕ ਸੌ ਬਾਨਵੇਂ ਹੋਣ, ਸਰਕਾਰ ਦਾ ਗਰਾਊਂਡ ਲੈਵਲ ਤੇ ਜੜ ਪੱਟੀ ਜਾ ਚੁੱਕੀ ਹੈ।
ਹੂੰ
ਕੇਜਰੀਵਾਲ ਫੜਿਆ ਗਿਆ, ਕਿਤੇ ਕੋਈ ਸਪੌਂਟੇਨੀਅਸ ਪ੍ਰੋਟੈਸਟ ਦੇਖਿਆ ਤੁਸੀਂ?
ਹੂੰ ਜੀ
ਕਿਸੇ ਡਿਸਟ੍ਰਿਕਟ ਹੈੱਡਕੁਆਟਰ ਤੇ ਕਿਤੇ ਵੀ ਕੋਈ ਹੋਇਆ? ਜਿਹੜਾ ਕਹਿੰਦੇ ਸੀ ਕੇਜਰੀਵਾਲ ਕੇਜਰੀਵਾਲ ਸਾਰਾ Punjab ਤੇਰੇ ਨਾਲ, ਕਿੱਥੇ ਹੁਣ?
ਹੂੰ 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 ਜੀ ਜੀ।
ਸੋ ਇਸ ਕਰਕੇ ਜਿਹੜੀ ਗਰਾਊਂਡ ਰਿਐਲਿਟੀ ਉਹ ਬੜੀ ਸਪੀਡ ਤੇ ਬਦਲਦੀ ਹੈ ਹਮੇਸ਼ਾ। ਸੋ ਆਪਾਂ ਨੂੰ ਮਤਲਬ ਜਿਹੜੇ ਉਹ ਐਮ ਐਲ ਏ ਨੇ ਜਿਹੜੇ ਕਹਿ ਰਹੇ ਨੇ ਕਿ ਪੱਚੀ ਪੱਚੀ ਕਰੋੜ ਦੇ ਜੀ ਸਾਨੂੰ ਫੋਨ ਆ ਰਹੇ ਨੇ, ਪੱਚੀ ਕਰੋੜ ਤਾਂ ਮੈਨੂੰ ਬਹੁਤ ਜ਼ਿਆਦਾ ਲੱਗ ਰਿਹਾ।
ਹੂੰ ਜੀ।
ਤਾਂ ਜਦੋਂ ਜਿਹੜਾ ਕਾਰਡ ਗੇਮ ਆਫ ਕਾਰਡਸ ਹੈ ਜਿਹੜੀ ਮਤਲਬ ਜਾਂ ਹਾਊਸ ਆਫ ਕਾਰਡ ਜਦੋਂ ਗਿਰਨ ਲੱਗਦਾ ਤਾਂ ਪਤਾ ਹੀ ਨਹੀਂ ਲੱਗਦਾ ਹੁੰਦਾ।
ਹੂੰ ਹੂੰ ਜੀ।
ਸੋ ਇਸ ਕਰਕੇ ਇਹ ਇਹ ਮਤਲਬ ਅਜੇ ਜਿਸ ਤਰ੍ਹਾਂ ਦੀ ਅਨਸਰਟਨਟੀ Punjab ਦੇ ਵਿੱਚ ਹੈ, ਜਿਸ ਤਰ੍ਹਾਂ ਦੀ ਇਨਸਟੇਬਿਲਿਟੀ Punjab ਦੇ ਵਿੱਚ ਹੈ, ਇਹਦੇ 'ਚ ਕੁਝ ਵੀ ਵਾਪਰ ਸਕਦਾ।
ਕਹਿਣ ਦਾ ਭਾਵ ਕਿ Punjab ਦੀ ਜਿਹੜੀ ਸਿਆਸੀ ਕਹਾਣੀ ਹੈ ਉਹ ਕਿਸੇ ਹੋਰ ਤਿੱਖੇ ਮੋੜ ਵੱਲ ਮਤਲਬ ਜਾ ਸਕਦੀ ਹੈ ਤੇ ਉਹਨੂੰ ਆਪਾਂ ਵੇਖ ਵੀ ਲਵਾਂਗੇ ਅਗਲੇ ਸਮੇਂ।
ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਡਾਕਟਰ ਅਰਵਿੰਦ ਕੇਜਰੀਵਾਲ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਸੀ, ਤਾਂ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ, ਉਹਨਾਂ ਵੱਲੋਂ ਇੱਕ ਜਿਹੜਾ ਲੋਕਾਂ ਦੇ ਸਾਹਮਣੇ ਵੀਡੀਓ ਲੈ ਕੇ ਆਉਣਾ, ਉਹਨਾਂ ਦਾ ਸੰਦੇਸ਼ ਦੇਣਾ, ਉਹ ਇੰਨੀ ਦਿਨੀ ਡਿਊਟੀ ਨਿਭਾ ਰਹੇ ਨੇ। ਤਾਂ ਸ਼੍ਰੀਮਤੀ ਸੁਨੀਤਾ ਕੇਜਰੀਵਾਲ ਹੋਰਾਂ ਦਾ ਕਹਿਣਾ ਹੈ ਕਿ ਕੇਜਰੀਵਾਲ ਸਾਹਿਬ ਵੱਲੋਂ ਕੱਲ੍ਹ ਕੋਈ ਅਜਿਹਾ ਖੁਲਾਸਾ ਕੀਤਾ ਜਾ ਰਿਹਾ ਹੈ ਜਿਹੜਾ ਉਹ ਜਨਤਕ ਕਰਨਗੇ। ਇੱਕ ਡਾਕਟਰ ਸਾਹਿਬ ਇਹ ਵੀ ਹੈ ਕਿ ਉਹ ਕਿਸ ਤਰ੍ਹਾਂ ਦਾ ਉਹ ਖੁਲਾਸਾ ਉਹਨਾਂ ਵੱਲੋਂ ਸਾਹਮਣੇ ਆਏਗਾ। ਦੂਜੇ ਬੰਨੇ ਦਿੱਲੀ ਦੇ ਜਿਹੜੇ ਉਪ ਰਾਜਪਾਲ ਨੇ ਮਿਸਟਰ ਵੀ ਕੇ ਸੈਨਾ, ਉਹਨਾਂ ਨੇ ਅੱਜ ਸਪਸ਼ਟ ਕਹਿ ਦਿੱਤਾ ਹੈ ਕਿ ਜੇਲ੍ਹ ਦੇ ਵਿੱਚੋਂ ਦਿੱਲੀ ਦੀ ਸਰਕਾਰ ਨਹੀਂ ਚੱਲ ਸਕੀ, ਕਿਉਂਕਿ ਪਿਛਲੇ ਦਿਨਾਂ ਤੋਂ ਇਹ ਵੱਡੇ ਪੱਧਰ ਉੱਤੇ ਚਰਚਾ ਹੈ। ਤੇ ਮਾਨਯੋਗ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਜਨਤਕ ਰਿਟ ਪਟੀਸ਼ਨ ਵੀ ਕਿਸੇ ਨੇ ਦਰਜ ਕਰਵਾਈ ਹੈ ਲੋਕ ਹਿੱਤ ਦੇ ਵਿੱਚ ਕਿ ਈਡੀ ਦੀ ਹਿਰਾਸਤ ਜਿਹੜੀ ਸਰਕਾਰ ਕਿਵੇਂ ਮਤਲਬ ਕੇਜਰੀਵਾਲ ਸਾਹਿਬ ਚਲਾ ਸਕਦੇ ਨੇ। ਤੇ ਹੁਣ ਵੀ ਕੇ ਸਕਸੈਨਾ ਦਾ ਜਿਹੜਾ ਬਿਆਨ ਆਉਣਾ, ਡਾਕਟਰ ਸਾਹਿਬ ਉਹਨੂੰ ਆਪਾਂ ਕਿਵੇਂ ਦੇਖ ਸਕਦੇ?
ਦੇਖੋ, ਗੱਲ ਇਹ ਕਿ ਉਹਨਾਂ ਦਾ ਬਿਆਨ ਤਾਂ ਆ ਹੀ ਗਿਆ, ਉਹਨਾਂ ਨੇ ਕਿਹਾ ਵੀ ਇਹ ਨਾ ਵੀ ਬਿਆਨ ਆਇਆ ਹੁੰਦਾ ਭਿੰਡਰ ਸਾਹਿਬ, ਇਹ ਐਵੇਂ ਬਚਗਾਨਾ ਗੱਲਾਂ ਨੇ, ਉਹਨਾਂ ਦੇ ਵਿੱਚੋਂ ਸਰਕਾਰਾਂ ਨਹੀਂ ਚੱਲ ਸਕਦੀਆਂ ਹੁੰਦੀਆਂ।
ਹੂੰ
ਐਵੇਂ ਉਹ ਇੱਕ ਪ੍ਰੋਪੇਗੰਡੇ ਦੇ ਲਈ ਮਤਲਬ ਚਾਈਲਡਿਸ਼ ਕਿਸਮ ਦੀ ਅਸਰਸ਼ਨ ਹੈ ਕਿ ਇੱਦਾਂ ਨਹੀਂ ਹੋ ਸਕਦਾ।
ਜੀ।
ਮਤਲਬ ਇੱਕ ਸੀ ਐਮ ਹੈ ਜਿਹੜਾ, ਪਹਿਲੀ ਗੱਲ ਤਾਂ ਉਹ ਕੁਛ ਨਾ ਕੁਛ ਨਿਯਮਾਂ ਦੇ ਤਹਿਤ ਚੱਲਦਾ ਹੈ, ਕੰਸਟੀਟਿਊਸ਼ਨ ਦੇ ਤਹਿਤ ਚੱਲਦਾ ਹੈ। ਜੇ ਉਹਦੇ ਤੇ ਝੂਠੇ ਸੱਚੇ ਕੋਈ ਵੀ ਦੋਸ਼ ਲੱਗ ਗਏ ਨੇ ਤੇ ਉਹ ਜੇਲ੍ਹ ਦੇ ਵਿੱਚ ਹਵਾਲਾਤ ਦੇ ਵਿੱਚ ਬੈਠਾ ਹੈ, ਤਾਂ ਇਹ ਨਹੀਂ ਹੈ ਕਿ ਉੱਥੋਂ ਉਹ ਆਰਾਮ ਦੇ ਨਾਲ ਦਫ਼ਤਰ ਚਲਾਈ ਜਾਊਗਾ।
ਹੂੰ
ਉਹ ਤਾਂ ਇਹਨਾਂ ਨੇ ਇੱਕ ਇਸ ਤਰ੍ਹਾਂ ਬਣਾਇਆ ਹੋਇਆ ਸੀ ਵੀ ਇਹ ਇਹ ਗੱਲ ਹੈ ਜਿਹੜੀ ਮੀਡੀਆ 'ਚ ਅਸੀਂ ਚੱਕਾਂਗੇ, ਬਾਹਰੋਂ ਮੀਡੀਆ ਸਾਡੇ ਹੱਕ 'ਚ ਹੋ ਜਾਊਗਾ। ਉਹ ਜਰਮਨੀ ਤੋਂ ਬਾਅਦ ਤੁਸੀਂ ਸੁਣਿਆ ਹੋਣਾ ਅਮਰੀਕਾ ਨੇ ਵੀ ਕਿਹਾ, ਅਮਰੀਕਨ ਸਫੀਰ ਨੂੰ ਵੀ ਅੱਜ ਸੱਦ ਕੇ ਇਹਨਾਂ ਨੇ ਡਾਂਟਤਾ, ਕਿਹਾ ਵੀ ਸਾਡੇ ਮਾਮਲਿਆਂ 'ਚ ਦਖਲਅੰਦਾਜ਼ੀ ਨਾ ਕਰੋ ਤੁਸੀਂ। ਸੋ ਉਹ ਮੇਰਾ ਖਿਆਲ ਹੈ, ਹਾਂ ਉਹ ਮੇਰਾ ਖਿਆਲ ਹੈ ਕਿ ਕੁਛ ਨਹੀਂ ਉਹਦੇ 'ਚ ਹੋਣਾ।
ਹੂੰ ਜੀ ਅੱਛਾ ਜੀ।
ਜੇਲ੍ਹ 'ਚੋਂ ਸਰਕਾਰਾਂ ਸਰਕਾਰ ਤਾਂ ਬਾਹਰੋਂ ਨਹੀਂ ਚੱਲਦੀ,
ਹੂੰ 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 ਜੀ ਜੀ।
ਬੈਠ ਕੇ ਨਹੀਂ ਚੱਲਦੀ। ਹੁਣ ਉਹਨਾਂ ਨੇ ਕਿਹਾ ਕਿ ਜੀ ਪਾਣੀ ਸਾਰੇ ਥਾਈਂ ਪਹੁੰਚਾਓ, ਦਵਾਈਆਂ ਸਾਰੇ ਥਾਈਂ ਹੋਣੀਆਂ ਚਾਹੀਦੀਆਂ ਨੇ। ਮੈਨੂੰ ਪਤਾ ਲੱਗਿਆ ਜੇਲ੍ਹ 'ਚ ਪਤਾ ਨਹੀਂ ਕੌਣ ਦੱਸਦਾ ਉਹਨਾਂ ਨੂੰ ਜਾ ਕੇ, ਇਹਦਾ ਮਤਲਬ ਪਹਿਲਾਂ ਦਵਾਈਆਂ ਨਹੀਂ ਸੀ।
ਹੂੰ ਹਾਂ, ਸਵਾਲ ਹੈ ਜੀ, ਬਿਲਕੁਲ।
ਗੱਲ ਇਹ ਹੈ ਨਾ ਕਿ ਜਿਹੜੀਆਂ ਮੁਸ਼ਕਲਾਂ ਅੰਦਰੋਂ ਬੈਠ ਕੇ ਵੀ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਦੇ ਮਨ ਦੇ ਉੱਪਰ ਨੇ। ਕੋਈ ਉਹਨਾਂ ਦੇ ਮੈਡਮ ਅਤਿਸ਼ੀ ਕਹਿ ਰਹੇ ਸੀ ਵੀ ਮੈਨੂੰ ਤਾਂ ਰੋਣ ਆ ਗਿਆ ਸੁਣ ਕੇ ਵੀ ਉਹਦੇ ਦਰਦ ਕਿੰਨਾ ਦਰਦ, ਫਿਰ ਇਹਦਾ ਮਤਲਬ ਬਾਹਰੋਂ ਠੀਕ ਕਿਉਂ ਨਹੀਂ ਸੀ ਮਸਲੇ? ਹੁਣ ਅੰਦਰ ਜੇਲ੍ਹ 'ਚ ਜਾ ਕੇ ਪਤਾ ਲੱਗਿਆ ਵੀ ਆਹ ਮਸਲੇ ਪਏ ਨੇ, ਤਾਂ ਇੱਕ ਦਿਨ 'ਚ ਹੋ ਗਏ ਨੇ।
ਹੂੰ ਹੂੰ ਹੂੰ
ਇਹ ਦਵਾਈਆਂ ਨਹੀਂ ਅਵੇਲੇਬਲ ਹੈਗੀਆਂ, ਤੁਸੀਂ ਮਾਡਲ ਵੇਚ ਰਹੇ ਹੋ ਸਾਰੀ ਦੁਨੀਆ ਨੂੰ ਹੈਲਥ ਦਾ, ਇਹਦਾ ਮਤਲਬ ਤੁਸੀਂ ਮੰਨ ਰਹੇ ਹੋ ਨਾ।
ਹੂੰ
ਸੋ ਉਹ ਐਵੇਂ ਕਮਲੀਆਂ ਗੱਲਾਂ ਨੇ, ਉਹਦਾ ਕੋਈ ਮਤਲਬ ਨਹੀਂ ਹੈ। ਉਹ ਪ੍ਰੋਪੇਗੈਂਡਾ ਮਤਲਬ ਟੈਕਨੀਕਸ ਨੇ ਅਸਲ ਦੇ ਵਿੱਚ, ਉਹ ਨਹੀਂ ਹੋ ਸਕਣਾ, ਹੁੰਦਾ ਹੁੰਦਾ ਸਿਰਫ ਉਹਨਾਂ ਨੂੰ ਇਸ ਕਿ ਉਹਨਾਂ ਨੂੰ ਕੋਈ ਰਿਆਇਤ ਮਿਲ ਜਾਂਦੀ ਹੈ, ਕੋਰਟ ਵੱਲੋਂ ਕੋਈ ਮਤਲਬ ਰਿਲੀਫ ਮਿਲਦੀ ਹੈ, ਫਿਰ ਤਾਂ ਠੀਕ ਹੈਗਾ।
ਜੀ ਜੀ
ਜੇ ਕੋਰਟ ਵੱਲੋਂ ਰਿਲੀਫ ਨਹੀਂ ਮਿਲਦੀ ਤਾਂ ਜਿਸ ਤਰ੍ਹਾਂ ਬੀਜੇਪੀ ਦੀ ਗੇਮ ਪਲਾਨ ਲੱਗ ਰਹੀ ਹੈ ਦੇਖਣ ਨੂੰ, ਉਹ ਇੱਕ ਕੇਸ ਤੋਂ ਬਾਅਦ ਦੂਜਾ ਕੇਸ, ਦੂਜੇ ਤੋਂ ਬਾਅਦ ਤੀਜਾ, ਜਿਸ ਤਰ੍ਹਾਂ ਸੰਜੇ ਸਿੰਘ ਤੇ ਸਿਸੋਡੀਆ ਦਾ ਹੋਇਆ, ਉਹਨਾਂ ਨੇ ਇਹਨੂੰ ਬਾਹਰ ਨਹੀਂ ਆਉਣ ਦੇਣਾ।
ਹੂੰ ਜੀ ਜੀ ਹੂੰ ਜੀ ਜੀ
ਸੋ ਇਹ ਕਿ ਉਹਨਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਇਹਨੂੰ ਬੰਦ ਕਰੀਏ। ਔਰ ਆਈਡੀਓਲੋਜੀਕਲੀ ਬੇਸਿਕਲੀ ਉਹਨਾਂ ਤੋਂ ਵੱਖਰੇ ਨਹੀਂ ਸੀ। ਆਪਾਂ ਯਾਦ ਹੋਣਾ, ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਇੰਡੀਆ ਫਰੰਟ ਦਾ ਹਿੱਸਾ ਵੀ ਬਣੇ ਸੀ ਤਾਂ ਮੇਰੀ ਰੀਡਿੰਗ ਇਹ ਸੀਗੀ ਕਿ ਜਿੰਨੀ ਕੁ ਦੇਰ ਇਹਨਾਂ ਦੀ ਉੱਥੇ ਜ਼ਰੂਰਤ ਹੈ ਉਨੀ ਦੇਰ ਉਹ ਇਹਨਾਂ ਨੂੰ ਰੱਖਣਗੇ।
ਹੂੰ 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 ਜੀ
ਇੱਦਾਂ ਲੱਗਦਾ ਹੈ ਬੀਜੇਪੀ ਦੇ ਐਕਸ਼ਨਾਂ ਤੋਂ ਇਹ ਲੱਗ ਰਿਹਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹਨਾਂ ਨੇ ਆਪਣਾ ਰੋਲ ਜਿੰਨਾ ਇੰਡੀਆ ਫਰੰਟ ਨੂੰ ਖੰਡਾਉਣ ਦਾ, ਖਰਾਬ ਕਰਨ ਦਾ ਕਰਨਾ ਸੀ ਕਰ ਲਿਆ, ਹੁਣ ਇਹਨਾਂ ਦੀ ਉੱਥੇ ਜ਼ਰੂਰਤ ਨਹੀਂ ਹੈ, ਹੁਣ ਇਸ ਐਕਸਟੈਂਸ਼ਨ ਕਾਊਂਟਰ ਨੂੰ ਬੰਦ ਕਰਨ ਦਾ ਫੈਸਲਾ ਕਰੀਏ।
ਹੂੰ ਹੂੰ
ਹੁੰਦਾ ਗੱਲ ਕੀ ਹੈ, ਨਹੀਂ ਹੁੰਦਾ, ਪਰ ਇਹ ਹੈ ਕਿ ਉਹਨਾਂ ਨੇ ਫੈਸਲਾ ਕਰਿਆ ਲੱਗਦਾ ਹੈ। ਔਰ ਉਹਦੇ 'ਚ ਮੇਰਾ ਖਿਆਲ ਹੈ ਕਿਉਂਕਿ ਇਹ ਸ਼ਕਤੀ ਉੱਥੋਂ ਹੀ ਲੈ ਰਹੇ ਸੀ,
ਹੂੰ ਜੀ
ਆਰ ਐਸ ਐਸ ਉਹੀ ਡੀਪ ਸਟੇਟ ਹੈ ਜਿਹੜੀ ਇਹਨਾਂ ਨੂੰ ਪਾਲ ਰਹੀ ਸੀ। ਸੋ ਮੇਰਾ ਨਹੀਂ ਖਿਆਲ ਕਿ ਬਹੁਤ ਜ਼ਿਆਦਾ ਗੱਲ ਚੱਲੂਗੀ। ਬਾਕੀ ਪਤਾ ਨਹੀਂ, ਸਿਆਸਤ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ, ਉਲਟ ਫੇਰ ਹੁੰਦੇ ਆ, ਸਮਾਂ ਵੀ ਨਹੀਂ ਲੱਗਦਾ।
ਹੂੰ ਹਾਂਜੀ ਹਾਂਜੀ ਹਾਂਜੀ
ਪਰ ਜੇਲ੍ਹ ਚੋਂ ਜੇਲ੍ਹ ਚੋਂ ਗੌਰਮੈਂਟ ਚਲਾਉਣ ਵਾਲੀ ਗੱਲ ਬਿਲਕੁਲ ਸਿੱਲੀ ਅਹਿਮਕਾਨਾ ਗੱਲ ਹੈ, ਉਹਦਾ ਕੋਈ ਮਤਲਬ ਨਹੀਂ।
ਹੂੰ ਬਿਲਕੁਲ, ਸਿਆਸਤ ਦੇ ਵਿੱਚ ਕੀ ਅਗਲੇ ਸਮੇਂ ਜੀ
ਬਾਹਰ ਆਉਣ, ਰਿਲੀਫ ਲੈ ਕੇ ਬਾਹਰ ਆਉਣ, ਜੇ ਕੋਰਟ ਤੋਂ ਮਿਲਦੀ ਹੈ ਤਾਂ ਆ ਕੇ ਆਪਣਾ ਚਲਾਉਣ, ਉਹ ਕੋਈ ਗੱਲ ਨਹੀਂ। ਪਰ ਉੱਥੇ ਮੈਨੂੰ ਲੱਗਦਾ ਕਿ ਵੱਡੀ ਸਮੱਸਿਆ ਜਿਹੜੀ ਹੈ ਦਿੱਲੀ ਦੀ, ਉਹ ਇਹ ਹੈ ਕਿ ਸਕਸੈਸਰ ਕੋਈ ਨਹੀਂ ਉਹਨਾਂ ਦਾ, ਉੱਤਰਾਧਿਕਾਰੀ ਛੱਡਿਆ ਹੀ ਕੋਈ ਨਹੀਂ।
ਹੂੰ ਹੂੰ
ਮਤਲਬ ਤੁਸੀਂ ਦੇਖੋਗੇ ਕਦੇ ਉਹਨਾਂ ਦੇ ਮਿਸਿਸ ਕਦੇ ਕਰਦੇ ਨੇ, ਕਦੇ ਉਹ ਮੈਡਮ ਜਿਹੜੇ ਨੇ ਦੂਜੇ ਨੇ ਅਤਿਸ਼ੀ ਉਹ ਕਰਦੇ ਨੇ।
ਹੂੰ
ਮਤਲਬ ਸੈਕਿੰਡ ਨੰਬਰ ਤੇ ਕੌਣ ਹੈ ਕੇਜਰੀਵਾਲ ਤੋਂ? Not one person. ਇਹ ਇੱਕ ਮੇਜਰ ਕ੍ਰਾਈਸਿਸ ਹੈ ਉਹਨਾਂ ਦਾ ਆਰਗੇਨਾਈਜੇਸ਼ਨ ਦਾ।
ਹੂੰ ਜੀ ਬਿਲਕੁਲ ਹੂੰ ਹੂੰ ਬਿਲਕੁਲ। ਕੇਜਰੀਵਾਲ ਸਾਹਿਬ ਤੇ ਭਾਰ ਵੀ ਦੋ ਸਟੇਟਾਂ ਦਾ ਕਹਿ ਲਈਏ ਕਿ ਦਿੱਲੀ ਦਾ ਤੇ Punjab ਦਾ ਡਬਲ ਹੈ ਵਜਨ।
ਸੋ ਇਹ ਹਾਂ, ਕਿਉਂਕਿ ਵਨ ਮੈਨ ਸ਼ੋਅ ਹੈ।
ਹੂੰ ਹੂੰ ਜੀ ਜੀ
Punjab ਵਾਲੇ ਤਾਂ ਐਵੇਂ ਧੱਕੇ ਨਾਲ ਹੀ ਅਸਲ ਦੇ ਵਿੱਚ ਆਪੇ ਹੀ ਇਹਦਾ ਮਤਲਬ ਕਮਲੇ ਹੋਏ ਫਿਰਦੇ ਸੀਗੇ। ਉੱਥੇ ਜਾ ਕੇ ਗੁਜਰਾਤ ਦੇ ਵਿੱਚ ਮਤਲਬ ਗਰਬਾ ਕਰੀ ਜਾਂਦੇ ਸੀ ਉਹਨਾਂ ਦੇ ਕਹੇ ਤੋਂ, ਕਿਉਂਕਿ ਪੰਜਾਬੀਆਂ 'ਚ ਸ਼ਰਧਾ ਦਾ ਐਲੀਮੈਂਟ ਵੀ ਜਦੋਂ ਜਾਗਦਾ ਉਹ ਵੀ ਬਹੁਤ ਜਾਗ ਪੈਂਦਾ। ਉਹ ਇਹ ਰਹੇ, ਪਰ ਇਹਨਾਂ ਨੂੰ ਕੌਣ ਪੁੱਛਦਾ?
ਹੂੰ ਜੀ ਜੀ ਹੂੰ ਜੀ
ਅਦਰਵਾਈਜ਼ ਤਾਂ ਦੇਖੋ, ਅਦਰਵਾਈਜ਼ ਮਾਨ ਸਾਹਿਬ Punjab ਦਾ ਵੱਡੀ ਸਟੇਟ ਦਾ ਸੀਐਮ,
ਹੂੰ ਜੀ ਬਿਲਕੁਲ
ਔਰ ਚ ਇਹਦਾ ਪਲੇਸ ਸੈਕਿੰਡ ਚਾਹੀਦਾ ਸੀ,
ਹੂੰ ਬਿਲਕੁਲ ਬਿਲਕੁਲ ਹੁਣ ਤੱਕ ਹੋਣਾ ਚਾਹੀਦਾ ਸੀ ਜੀ।
ਪਰ ਨਹੀਂ ਹੈ। Punjab ਦਾ ਕੋਈ ਲੀਡਰ ਥੋੜ੍ਹਾ ਦਿੱਲੀ ਦਾ ਲੀਡਰ ਹੋ ਸਕਦਾ। ਦਿੱਲੀ ਵਾਲੇ ਸਾਰੇ ਹੈਗੇ ਨੇ, ਕਦੇ ਉਹ ਕੋਈ ਪਾਠ ਆ ਜਾਂਦਾ, ਕਦੇ ਕੋਈ ਕਿਸੇ ਨਾ ਕਿਸੇ ਨੂੰ ਮੂਹਰੇ ਕਰਦੇ ਨੇ, ਉਹ ਇਹਨਾਂ ਨੂੰ ਟਾਰਗੇਟ ਕਰਦੇ ਨੇ।
ਹੂੰ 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 ਖੈਰ ਮਾਨ ਸਾਹਿਬ ਹੁਣ ਕੋਈ ਜਲਵਾ ਦਿਖਾ ਸਕਣਗੇ, ਸੰਭਾਵਨਾਵਾਂ ਨੇ ਵੱਡੀਆਂ, ਉਹ ਕਈ ਕੁਝ ਸੰਭਾਲਣਗੇ ਸਿਆਸੀ ਤੌਰ ਤੇ ਵੀ, ਆਪ ਆਪ ਦੇ ਖੇਤਰ ਦੇ ਵਿੱਚ ਵੀ ਕਹਿ ਲਈਏ।
ਇਹ ਬੜਾ ਮੁਸ਼ਕਲ ਮੁਸ਼ਕਲ ਲੱਗ ਰਿਹਾ ਜੀ ਇਹਨਾਂ ਦਾ ਤਾਂ।
ਜੀ।
Punjab ਵਾਲਿਆਂ ਦਾ ਤਾਂ ਕੰਪੀਟੀਸ਼ਨ ਇੰਨਾ ਹੀ ਹੈ ਵੀ ਉੱਥੇ ਪੱਗ ਕਿਹਨੇ ਢੁਹਾ ਲਈ, ਲੱਤਾਂ ਤੋਂ ਕਿਹੜਾ ਘੜੀਸਿਆ ਗਿਆ ਫੜ ਕੇ, ਇੰਨਾ ਹੀ ਹੈ ਦਿੱਲੀ 'ਚ ਕਰਦੇ ਹੋਏ ਤੋਂ ਵੱਧ ਇਹਨਾਂ ਦੀ ਹੈ ਨਹੀਂ ਵਿਚਾਰਿਆਂ।
ਹੂੰ ਜੀ ਜੀ ਖੈਰ ਦੇਖਦੇ ਹਾਂ ਡਾਕਟਰ ਸਾਹਿਬ, ਜਿਵੇਂ ਆਪਰੇਸ਼ਨ ਲੋਟਸ, ਬਿਲਕੁਲ ਆਪਰੇਸ਼ਨ ਲੋਟਸ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਆਪ ਉੱਤੇ ਇਹ ਯਾਨੀ ਕਿ ਦੂਜਾ ਕਹਾੜਾ ਇਹਦਾ ਫਿਰ ਗਿਆ ਜਾਂ ਫਿਰ ਰਿਹਾ, ਤਾਂ ਕੀ ਹੋਰਨਾਂ ਜਿਹੜੀਆਂ ਸਿਆਸੀ ਧਿਰਾਂ ਨੇ, ਜਿਹੜੀਆਂ ਵੱਖ-ਵੱਖ ਅਕਾਲੀ ਦਲ ਹੋ ਗਿਆ ਜਾਂ ਕਾਂਗਰਸ ਵੀ ਹੈਗੀ ਹੈ, ਤਾਂ ਹੋਰ ਇਹਨਾਂ ਉੱਤੇ ਵੀ ਅਗਲੇ ਸਮੇਂ ਕੋਈ ਇਦਾਂ ਦਾ ਆਪਰੇਸ਼ਨ ਚੱਲਣ ਦੀ ਸੰਭਾਵਨਾ ਹੈਗੀ ਹੈ?
ਇਹ
ਕਿਉਂਕਿ ਦੂਜੀਆਂ ਧਿਰਾਂ ਵੀ ਹੁਣ ਡਰੀਆਂ ਹੋਈਆਂ ਨੇ, ਖਤਰੇ ਦੇ ਵਿੱਚ ਨੇ, ਇਕੱਲੀ ਆਪ ਨਹੀਂ ਬਾਕੀ ਸਿਆਸੀ ਧਿਰਾਂ। ਜੀ।
ਦੇਖੋ, ਬੀਜੇਪੀ ਨੇ ਜਿਹੜਾ ਤਰੀਕਾ ਗਵਰਨੈਂਸ ਦਾ ਜਾਂ ਹੋਰ ਅਪਣਾ ਲਿਆ, ਉਹ ਇਹ ਹੈ ਜੀ ਕਿ ਇਹ ਬਿਲਕੁਲ ਇਹ ਅਥਾਰਟੇਰੀਅਨ ਸਟੇਟ ਹੈ। ਸਾਰੀਆਂ ਏਜੰਸੀਆਂ ਨੂੰ ਬੜੀ ਬੇਦਰੇਗੀ ਨਾਲ ਉਹ ਯੂਜ਼ ਕਰਦੇ ਨੇ। ਜਿਹੜੇ ਪੋਲੀਟੀਸ਼ੀਅਨ 'ਚ ਵੀ ਕੋਈ ਕਮਜ਼ੋਰੀ ਹੈ ਜਾਂ ਜਿਹਦਾ ਇਕਨੋਮਿਕ ਹਿੱਤ ਹੈ ਜਾਂ ਫਾਈਨੈਂਸ਼ੀਅਲ ਹਿੱਤ ਹੈ, ਥੋੜ੍ਹੀ ਬਹੁਤ ਵੀ ਜੇ ਕਿਸੇ ਦਾ ਕੋਈ ਧੰਦਾ ਧੁੰਦਾ ਹੈ, ਉਹਨਾਂ ਨੂੰ ਉਹਨਾਂ ਨੇ ਨਹੀਂ ਛੱਡਣਾ।
ਹੂੰ
ਕਾਂਗਰਸ ਤੋਂ ਵੀ ਰੇਸ ਲੱਗੀ ਹੋਈ ਹੈ ਬੀਜੇਪੀ ਜੁਆਇਨ ਕਰਨ ਦੀ, ਆਪ ਚੋਂ ਵੀ ਲੱਗੀ ਹੋਈ ਹੈ, ਪਰ ਕੋਈ ਵੱਡੀ ਗੱਲ ਨਹੀਂ, ਅਕਾਲੀਆਂ ਚੋਂ ਵੀ ਉਹ ਕੱਟਣ ਕੁਛ ਨਾ ਕੁਛ ਨੂੰ।
ਹੂੰ
ਅਕਾਲੀਆਂ ਦੇ ਵਿੱਚ ਵੀ ਕਾਫੀ ਲੱਤਾਂ ਕੰਬ ਰਹੀਆਂ ਨੇ ਬਹੁਤ ਸਾਰੇ ਲੀਡਰਾਂ ਦੀਆਂ, ਪਰ ਮੈਨੂੰ ਲੱਗਦਾ ਉਹ ਇੱਦਾਂ ਨਹੀਂ ਕਰਨਗੇ।
ਹੂੰ ਹੂੰ
ਉਹ ਇਹ ਹੋ ਸਕਦਾ ਕਿ ਅਕਾਲੀਆਂ ਨੂੰ ਉਹ ਇੱਕ ਜੂਨੀਅਰ ਪਾਰਟਨਰ ਦੇ ਤੌਰ ਤੇ ਨਾਲ ਰੱਖ ਕੇ ਇਲੈਕਸ਼ਨ ਲੜਨ। ਬੀਜੇਪੀ ਚਾਹੇ ਸਾਰੀਆਂ ਪਾਰਟੀਆਂ ਨੂੰ ਵੀ ਸ਼ਾਮਲ ਕਰ ਲਵੇ ਆਪਣੇ ਆਪ ਦੇ ਵਿੱਚ, ਸਾਰੀ ਕਾਂਗਰਸ, ਸਾਰੀ ਆਪ, ਸਾਰਾ ਅਕਾਲੀ ਦਲ, ਤਾਂ ਵੀ ਬੀਜੇਪੀ ਦੇ ਨਾਂ ਤੇ ਵੋਟ Punjab 'ਚ ਨਹੀਂ ਪੈਣੀ।
ਹੂੰ ਹੂੰ ਜੀ ਜੀ
ਇੱਕ ਮੇਜਰ ਹੈ Punjab ਦਾ। ਸੋ ਜਿਹੜਾ ਉਲਟ ਖੜੂਗਾ ਉਹ ਸਗੋਂ ਗੇਨ ਕਰ ਸਕਦਾ ਇਹੋ ਜਿਹੇ ਹਾਲਾਤ ਦੇ ਵਿੱਚ। ਸੋ ਮੇਰਾ ਖਿਆਲ ਹੈ ਬੜੀ ਸਿਆਣਪ ਨਾਲ ਚੱਲ ਰਹੇ ਨੇ ਕਿ ਸਾਮ ਦਾਮ ਦੰਡ ਭੇਦ ਸਾਰਾ ਚਲਾ ਰਹੇ ਨੇ ਔਰ ਪੂਰੇ ਚਾਹੋ ਜਲਾਓ 'ਚ ਚਲਾ ਰਹੇ ਨੇ, ਤੇ ਉਹਦਾ ਪਹਿਲਾ ਵਿਕਟਮ ਆਮ ਆਦਮੀ ਪਾਰਟੀ ਬਣੂਗੀ, ਇਹ ਕਲੀਅਰ ਹੀ ਹੈ।
ਹੂੰ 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 ਕਹਿਣ ਦਾ ਭਾਵ ਕਿ ਅਠਾਈ ਉਨੱਤੀ ਮਈ ਤੱਕ ਹੀ ਆਪਰੇਸ਼ਨ ਚੱਲ ਸਕਦਾ ਹੈ, ਕਿਉਂਕਿ Punjab ਦੇ ਵਿੱਚ ਜਿਹੜੀ ਹੈ ਇਲੈਕਸ਼ਨ ਉਹ ਪਹਿਲੀ ਜੂਨ ਨੂੰ ਹੈ। ਬੜਾ ਲੰਮਾ ਵਕਫਾ ਹੈ ਬੀਜੇਪੀ ਕੋਲ ਇਹ ਆਪਰੇਸ਼ਨ ਨੂੰ ਅੱਗੇ ਵਧਾਉਣ ਲਈ, ਚਲਾਉਣ ਲਈ ਤੇ ਕਈ ਤਰ੍ਹਾਂ ਦੇ ਜਿਹੜੇ ਮੋਰਚੇ ਨੇ ਉਹ ਸੰਭਾਲਣ ਲਈ।
ਬਸ।
ਹੁਣ ਦੇਖਦੇ ਹਾਂ ਕਿ ਅਗਲੇ ਸਮੇਂ ਜਿਹੜੀ ਬੀਜੇਪੀ ਦਾ ਜਿਹੜਾ ਹੈ ਆਪਰੇਸ਼ਨ ਲੋਟਸ ਜਿਹਨੂੰ ਦੱਸਿਆ ਜਾ ਰਿਹਾ ਹੈ, ਇਹਦੀ ਮੋਰਚਾਬੰਦੀ ਕਿਸ ਤਰ੍ਹਾਂ ਦੀ ਸਾਹਮਣੇ ਆਉਂਦੀ ਹੈ। ਡਾਕਟਰ ਸਾਹਿਬ, ਤੁਸੀਂ ਇਹਦੇ ਅੱਜ ਦੇ ਜਿਹੜੇ ਵੱਖ-ਵੱਖ ਪੱਖ ਸਨ ਉਹ ਬੜੇ ਵਿਸਤਾਰ ਨਾਲ ਤੇ ਬੜੇ ਬੇਬਾਕ ਸਰੋਤਿਆਂ ਅੱਗੇ ਰੱਖੇ ਹੈ।
ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ। ਸੋ ਇਹ ਸਨ ਸਾਡੇ ਨਾਲ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਖਾਸ ਖਾਸ ਕਰਕੇ ਜਿਹੜਾ ਆਪਰੇਸ਼ਨ ਲੋਟਸ ਦੇ ਦੁਆਲੇ ਘੁੰਮਦਾ ਰਿਹਾ, ਉਹਦੀ ਜਿਹੜੀ ਹੈ ਜਿਹੜੀ ਤੰਦ ਜਿਹੜੀ ਨਾੜ ਨਾੜ ਉਹ ਵਿਸਤਾਰ ਨਾਲ ਖੋਲੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
e-Mission Punjabi.